ਪਾਣੀ ਵਿੱਚ ਮਾਰਾਂ ਡੀਟਾ, ਕਰਦੀ ਪਈ ਰੋਜ਼ ਉਡੀਕਾਂ, ਰਾਂਝਣ ਮਿਲਵਾ ਦੇ ਰੱਬਾ।
इसका पकड़ना मुश्किल नहीं, नामुमकिन भी है, चांद हूँ मैं।
ਆ ਸੋਹਣਾ ਹੁਣ ਮੁੜ ਜਾ ਵੀਰਾ।
ਇੱਕ ਦੋ ਤੇ ਦੋ ਦੋ ਚਾਰ ਨੀ, ਆ ਜਾ ਆ ਜਾ ਆ ਜਾ ਆ ਜਾ ਕਰੀਏ ਪਿਆਰ ਨੀ।
ਆ ਜਿਹੜੀ ਤੁਹਾਡੀ ਕੁੜੀ ਆ ਨਾ ਕੁੜੀ, ਮੜ ਦੇਖਣ ਦੇ ਤੇ ਮੇਰਾ ਚਲ ਬਹੁਤ ਖੋ ਲਿਆ।
ਹੂੰ। ਮੇਰੇ ਬਹੁਤ ਹੀ ਸਤਿਕਾਰਯੋਗ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਘੈਂਟ ਬੱਕਰੀਆਂ ਵਾਲਾ ਤੇ। ਦੋਸਤੋ, ਅੱਜ ਤੁਹਾਡੀ ਮੁਲਾਕਾਤ ਅਸੀਂ ਅਜਿਹੀ ਸ਼ਖਸੀਅਤ ਦੇ ਨਾਲ ਕਰਾਉਣ ਜਾ ਰਹੇ ਹਾਂ ਜਿਹੜੇ ਅਨੇਕਾਂ ਪ੍ਰਕਾਰ ਦੇ ਕਲਾਕਾਰਾਂ ਦੀਆਂ ਆਵਾਜ਼ਾਂ ਕੱਢਦੇ ਨੇ ਤੇ ਨਾਲ ਨਾਲ ਉਹਨਾਂ ਨੂੰ ਗਾਉਣ ਦਾ ਵੀ ਸ਼ੌਂਕ ਆ ਤੇ ਲਿਖਣ ਦਾ ਵੀ ਸ਼ੌਂਕ ਆ। ਅਸੀਂ ਖੜੇ ਹਾਂ ਪਿੰਡ ਬਾਰੇਵਾਲਾ, ਜ਼ਿਲ੍ਹਾ ਮੋਗਾ ਦੇ ਵਿੱਚ। ਤੁਹਾਡੀ ਮੁਲਾਕਾਤ ਅਸੀਂ ਕਰਵਾਉਣ ਜਾ ਰਹੇ ਹਾਂ ਜਤਿੰਦਰ ਸਿੰਘ ਜਿੰਦੂ ਦੇ ਨਾਲ। ਆਜੋ ਵੀ ਦੋਸਤੋ, ਕਰਦੇ ਹਾਂ ਆਪਾਂ ਜਤਿੰਦਰ ਸਿੰਘ ਜਿੰਦੂ ਦੇ ਨਾਲ ਮੁਲਾਕਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਹਨਾ, ਤੁਸੀਂ ਸਾਨੂੰ ਟਾਈਮ ਦਿੱਤਾ ਆਪਦੀ ਜਿਹੜਾ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ, ਉਹਦੇ ਲਈ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਹਨਾ। ਤੇ ਬਾਈ ਅਸੀਂ ਅੱਜ ਸੋਚਿਆ ਵੀ ਅਸੀਂ ਜਿਹੜਾ ਤੁਹਾਡੀ ਜ਼ਿੰਦਗੀ ਦੇ ਬਾਰੇ ਥੋੜ੍ਹਾ ਬਹੁਤਾ ਦਰਸ਼ਕਾਂ ਨੂੰ ਵੀ ਆਪਾਂ ਹਨਾ ਦੱਸੀਏ ਵੀ ਤੁਸੀਂ ਕਿਵੇਂ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਛਾਏ ਹੋਏ ਹੋ ਹਨਾ, ਤੇ ਆਪਣੀਆਂ ਆਵਾਜ਼ਾਂ ਦੇ ਨਾਲ ਜਿਹੜਾ ਤੁਸੀਂ ਲੋਕਾਂ ਦਾ ਮਨੋਰੰਜਨ ਕਰ ਰਹੇ ਹੋ ਹਨਾ, ਤੇ ਨਾਲ ਨਾਲ ਤੁਹਾਨੂੰ ਸਿੰਗਿੰਗ ਦੇ ਬਾਰੇ ਵੀ ਆਪਾਂ ਤੁਹਾਡੇ ਬਾਰੇ ਗੱਲਬਾਤ ਕਰਾਂਗੇ ਹਨਾ ਬਾਈ। ਤੇ ਆਪਾਂ ਜੇਕਰ ਗੱਲ ਕਰੀਏ ਤਾਂ ਬਾਈ ਸਭ ਤੋਂ ਪਹਿਲਾਂ ਇਹੀ ਗੱਲ ਆ ਜਾਂਦੀ ਵੀ ਤੁਹਾਨੂੰ ਇਹ ਜਿਹੜਾ ਆਜੋ ਆਪਾਂ ਤੁਰ ਫਿਰ ਕੇ ਗੱਲ ਕਰਦੇ ਹਾਂ ਹਨਾ ਨਾਲੇ, ਤੇ ਵੀ ਜਿਹੜਾ ਸ਼ੌਂਕ ਤੁਹਾਨੂੰ ਸਭ ਤੋਂ ਪਹਿਲਾਂ ਆਇਆ ਕਿੱਥੋਂ, ਵੀ ਤੁਹਾਨੂੰ ਚਿਣਗ ਕਿੱਥੋਂ ਲੱਗੀ ਇਹ?
ਅ ਮੈਂ ਨਾ ਰਿੱਕੀ ਵੀਰੇ ਸਕੂਲ ਟਾਈਮ ਸਿੰਗਿੰਗ ਕਰਦਾ ਸੀਗਾ ਹਨਾ, ਤੇ ਇੱਕ ਨਾ ਅ, ਜਦੋਂ ਮੂਵੀਜ਼ ਦੇਖਣੀ ਹੈ ਹਨਾ, ਅਲੱਗ-ਅਲੱਗ ਕਲਾਕਾਰ ਦੇਖਦੇ ਸੀਗੇ, ਸਿੰਗਰ ਦੇਖਦਾ ਸੀਗਾ ਹਨਾ, ਤਾਂ ਵੈਸੇ ਹੀ ਨਾ ਮਤਲਬ ਉਹਨਾਂ ਵਰਗੀ ਐਂ ਜਿਹਾ ਲੱਗਦਾ ਹੁੰਦਾ ਨਾ ਵੀ ਯਾਰ ਮੈਂ ਇਹਦੀ ਵਾਂਗੂ ਗਾਵਾਂ ਹਨਾ।
ਹੂੰ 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 ਹਾਂ
ਤਾਂ ਉਹ ਕਰਦੇ ਕਰਦੇ ਸਮ ਟਾਈਮ ਐਂ ਲੱਗਣ ਲੱਗ ਜਾਂਦਾ ਯਾਰ ਮੇਰੀ ਵੌਇਸ ਇਹਦੇ ਵਰਗੀ ਆ ਹਨਾ।
ਹੂੰ ਹੂੰ
ਤੇ ਜਦੋਂ ਮੈਂ ਕਾਲਜ 'ਚ ਗਿਆ ਹਨਾ, ਕਾਲਜ ਦੇ ਵਿੱਚ ਜਾ ਕੇ ਮੈਂ ਮਮਿਕਰੀ ਕਰਨ ਲੱਗਿਆ।
ਹੂੰ
ਉਹਦੇ ਨਾਲ ਮੇਰੇ ਅ, ਉਸਤਾਦ ਜੀ ਰਿਆਨ ਖਾਨ ਹਨਾ, ਉਹਨਾਂ ਨੇ ਮਤਲਬ ਵੀ ਜਦੋਂ ਪਹਿਲਾ ਫਸਟ ਟਾਈਮ ਉਹਨਾਂ ਨੂੰ ਮਿਲਿਆ ਸੀਗਾ, ਉਹਨਾਂ ਆਵਾਜ਼ਾਂ ਕੱਢਦੇ ਸੀਗੇ, ਮੈਨੂੰ ਪਤਾ ਵੀ ਨਹੀਂ ਸੀਗਾ ਵੀ ਮਮਿਕਰੀ ਹੁੰਦੀ ਕੀ ਆ ਅਸਲ ਦੇ ਵਿੱਚ।
ਅੱਛਾ, ਹੂੰ ਹੂੰ ਅੱਛਾ ਅੱਛਾ
ਤੇ ਉਹ ਸਿੰਗਰਾਂ ਦੀਆਂ ਆਵਾਜ਼ਾਂ ਕੱਢਦੇ ਸੀਗੇ ਇਦਾਂ ਜੋ, ਫਿਰ ਮੈਨੂੰ ਵੀ ਮਤਲਬ ਸ਼ੌਂਕ ਤਾਂ ਸੀਗਾ ਹੀ ਹਨਾ ਵੀ ਐਂ ਕਰਕੇ ਇਦਾਂ ਵੌਇਸ ਕੱਢਦਾ ਸੀਗਾ ਮੈਂ।
ਹੂੰ ਹੂੰ ਹੂੰ
ਤੇ ਮੈਂ ਕਿਹਾ ਯਾਰ ਮੈਂ ਵੀ ਗਾ- ਮੈਂ ਵੀ ਕਰਕੇ ਦਿਖਾਉਣਾ ਤੁਹਾਨੂੰ ਇਹ ਵੀ ਮੈਂ ਵੀ ਕਰ ਲੈਂਦਾ ਵਾਂ।
ਅੱਛਾ ਅੱਛਾ ਹੂੰ ਹੂੰ
ਜਦੋਂ ਮੈਂ ਮਤਲਬ ਕਾਰਟੂਨਸ ਦੀ ਕੱਢੀ ਆਵਾਜ਼ ਹਨਾ, ਤਿੰਨ ਚਾਰ ਸਿੰਗਰਾਂ ਦੀਆਂ ਕੱਢੀਆਂ, ਉਹ ਕਹਿੰਦੇ ਉਹਨਾਂ ਕੋਲ ਸਟੂਡੈਂਟ ਹੈ ਨਹੀਂ ਸੀਗਾ ਕੋਈ ਮਮਿਕਰੀ ਵਾਲਾ, ਮੈਨੂੰ ਕਹਿੰਦੇ ਯਾਰ ਮਮਿਕਰੀ ਤੂੰ ਕਰੇਗਾ।
ਹੂੰ ਅੱਛਾ, ਅੱਛਾ ਅੱਛਾ ਹੂੰ ਹੂੰ
ਫਿਰ ਮੈਂ ਫੈਸਟੀਵਲ ਮਤਲਬ ਖੇਡਿਆ ਹਨਾ, ਪਹਿਲੀ ਵਾਰ ਖੇਡਿਆ ਸੀ ਤੇ ਪਹਿਲੀ ਵਾਰ ਗੋਲਡ ਸੀਗਾ ਮੇਰਾ।
ਹੂੰ ਹੂੰ ਅੱਛਾ ਅੱਛਾ
ਹਾਂਜੀ, ਤੇ ਉਸ ਤੋਂ ਬਾਅਦ ਫਿਰ ਮੈਂ ਸ਼ੁਰੂ ਹੀ ਕਰ ਲਿਆ ਕੰਮ ਇਹ। ਫਿਰ ਮੈਂ ਖਾਲਸਾ ਕਾਲਜ ਚਲਾ ਗਿਆ, ਖਾਲਸਾ ਕਾਲਜ ਸਟੱਡੀ ਕੀਤੀ ਹਨਾ, ਉੱਥੇ ਫੈਸਟੀਵਲ ਵਗੈਰਾ ਲੜਦਾ ਰਿਹਾ, ਫਿਰ ਇੰਟਰਵਿਊਜ਼ ਹੋਈ ਗਈਆਂ ਤੇ ਮਤਲਬ ਇਦਾਂ ਹੀ ਚੱਲਦਾ ਰਿਹਾ ਕੰਮ।
ਅੱਛਾ। ਜਿਹੜੇ ਮਤਲਬ ਆਪਾਂ ਗੱਲ ਕਰੀਏ ਤਾਂ ਵੀ ਤੁਹਾਡੇ ਜਿਹੜੇ ਮਿਮਿਕਰੀ ਦੇ ਜਿਹੜੇ ਗੁਰੂ ਨੇ ਉਹ ਰਿਆਨ ਖਾਨ ਜੀ ਨੇ ਹਨਾ, ਤੇ ਫਿਰ ਇਹ ਇਦੋਂ ਪਹਿਲਾਂ ਤੁਹਾਨੂੰ ਕੁਛ ਨਹੀਂ ਸੀ ਆਉਂਦਾ ਉਹਨਾਂ ਤੋਂ ਪਹਿਲਾਂ, ਉਹਨਾਂ ਨੂੰ ਮਿਲਣ ਤੋਂ ਪਹਿਲਾਂ?
ਹੂੰ ਹਾਂਜੀ, ਰਿਆਨ ਖਾਨ। ਉਦੋਂ ਪਹਿਲਾਂ ਉਦੋਂ ਪਹਿਲਾਂ ਮੈਂ ਮਤਲਬ ਕਰਦਾ ਸੀਗਾ, ਆਪਦੇ ਬਹਾਵ ਤੇ ਕਰਦਾ ਸੀਗਾ, ਜਿੰਨਾ ਵੀ ਕਰਦਾ ਸੀਗਾ, ਪਰ ਜਿਹੜਾ ਬਰੀਕੀ ਨਾ ਹੁੰਦੀ ਇੱਕ ਚੀਜ਼ ਦੀ, ਕਿਸੇ ਵੀ ਚੀਜ਼ ਦੀ, ਵੀ ਯਾਰ ਇਦਾਂ ਐਂ ਕਰਨਾ ਐਂ ਕਰਨਾ, ਸਾਰੀ ਗਲੇ ਦੀ ਖੇਡ ਜਿਹੜਾ ਉਹ ਗਲ ਦੀ ਕਲਾਕਾਰੀ ਹੈ ਜਿਹੜੀ, ਉਹਨਾਂ ਨੇ ਸਿਖਾਈ ਆ ਮੈਨੂੰ।
ਹੂੰ। ਅੱਛਾ, ਹਾਂ ਹਾਂ। ਹੂੰ। ਅੱਛਾ। ਹੂੰ। ਅੱਛਾ ਅੱਛਾ। ਤੇ ਇਸ ਕੰਮ ਦੇ ਵਿੱਚ ਕਿੰਨਾ ਕੁ ਸਮਾਂ ਹੋ ਗਿਆ ਬਾਈ ਪਿਆ ਨੂੰ ਯਾਰ?
ਮੈਨੂੰ ਯਾਰ ਵੀਰੇ ਹੋ ਗਿਆ ਘੱਟੋ ਘੱਟ ਸੱਤ ਅੱਠ ਸਾਲ ਹੋ ਗਏ।
ਅੱਛਾ, ਥੀਏਟਰ ਕਰਦਿਆਂ ਨੂੰ।
ਹਾਂ, ਥੀਏਟਰ ਕਰਦਿਆਂ ਨੂੰ।
ਅੱਛਾ, ਤੇ ਫਿਰ ਹੁਣ ਕਿਵੇਂ ਲੱਗਦਾ ਵੀ ਇਹੀ ਕੰਮ ਕਰਨਾ ਜਾਂ ਅੱਗੇ?
ਕੰਮ ਵੀਰੇ ਇੱਕ ਜਦੋਂ ਆਪਾਂ ਕਿਸੇ ਚੀਜ਼ ਨਾਲ ਜੁੜੇ ਹੋਈਏ ਨਾ, ਆਪਣੀ ਹੋਪ ਜੁੜ ਜਾਂਦੀ ਹੈ ਉਹਦੇ ਨਾਲ, ਹਨਾ?
ਹੂੰ ਹੂੰ ਹੂੰ
ਉਹਦਾ ਕਰਕੇ ਫਿਰ ਐਂ ਚ ਹੋਣ ਲੱਗ ਜਾਂਦਾ ਵੀ ਯਾਰ ਨਾ ਤਾਂ ਉਹ ਚੀਜ਼ ਨੂੰ ਛੱਡ ਸਕਦਾ ਬੰਦਾ।
ਹੂੰ
ਇਹ ਕਲਾਕਾਰੀ ਵੀ ਇੱਕ ਇਹੋ ਜਿਹੀ ਚੀਜ਼ ਹੈ, ਹਨਾ? ਚਲੋ ਆਪਾਂ ਸਮ ਟਾਈਮ ਬੰਦੇ ਨਾ ਕਲਾਕਾਰ ਦਾ ਮਜ਼ਾਕ ਉਡਾਉਣ ਲੱਗ ਜਾਂਦੇ, ਐਂ ਚੋਂ ਐਂ ਚੋਂ, ਹਨਾ, ਉਹਦੇ ਵਰਗੀਆਂ ਹਰਕਤਾਂ ਕਰਨ ਲੱਗ ਜਾਂਦੇ, ਪਰ ਆਰਟਿਸਟ ਦੀ ਇੱਕ ਵੱਡੀ ਮੇਨ ਗੱਲ ਆ, ਢਿੱਡ ਲੱਗਿਆ ਹੁੰਦਾ ਕਿ ਨਹੀਂ?
ਹੂੰ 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 ਹੂੰ। ਇਹ ਤਾਂ ਹਾਂ, ਸਹੀ ਗੱਲ ਹੈ।
ਉਹ ਸਮ ਟਾਈਮ ਕਈ ਬੰਦੇ ਜਿਹੜੇ ਹਨਾ ਹੁੰਦੇ ਆ, ਉਹ ਮਜਬੂਰੀ 'ਚ ਕਰਨ ਲੱਗ ਜਾਂਦੇ, ਕਈ ਸ਼ੌਂਕ ਨੂੰ ਕਰਨ ਲੱਗ ਜਾਂਦੇ, ਜਿਵੇਂ ਵੀ ਹਨਾ।
ਹੂੰ ਹੂੰ
ਪਰ ਇਹ ਇੱਕ ਇਹੋ ਜਿਹੀ ਚੀਜ਼ ਆ ਵੀ ਜਿਹੜੀ ਬੰਦੇ ਦੇ ਵਿੱਚ, ਜਿਹਦੇ ਵਿੱਚ ਹੈਗੀ ਆ ਨਾ, ਜਿਹੜੇ 'ਚ ਰਚ ਗਈ ਇਹ, ਉਹਨੂੰ ਛੱਡ ਨਹੀਂ ਸਕਦਾ ਤੇ ਨਾ ਹੀ ਉਹ ਕਿਸੇ ਹੋਰ ਚੀਜ਼ ਵੱਲ ਦੇਖ ਸਕਦਾ।
ਹੂੰ। ਠੀਕ।
ਤੁਸੀਂ ਜੌਬ ਵੀ ਕਰ ਲਓ ਨਾ, ਤੁਸੀਂ ਕਰ ਨਹੀਂ ਸਕਦੇ ਵੀਰੇ, ਕਿਉਂਕਿ ਤੁਸੀਂ ਇੱਕ ਆਰਟਿਸਟ ਜਿਹੜਾ ਹੁੰਦਾ ਨਾ, ਉਹ ਇੱਕ ਆਜ਼ਾਦ ਪਰਿੰਦਾ ਹੁੰਦਾ, ਠੀਕ ਆ?
ਇਹ ਸਹੀ ਗੱਲ। ਹੂੰ ਹੂੰ। ਸਹੀ ਸਹੀ ਗੱਲ ਆ ਬਈ। ਹਾਂ। ਹੂੰ
ਤੇ ਪਰਿੰਦੇ ਕਦੇ ਵੀ ਪਿੰਜਰਿਆਂ 'ਚ ਰਹਿ ਕੇ ਖੁਸ਼ ਨਹੀਂ ਹੁੰਦੇ।
ਹੂੰ। ਸਹੀ ਗੱਲ ਕਹੀ ਹੈ ਬਈ, ਹਨਾ। ਬਾਈ ਜੇ ਗੱਲ ਕਰੀਏ ਤਾਂ ਵੀ ਫੈਮਿਲੀ ਦਾ ਇਹਦੇ ਵਿੱਚ ਤੁਹਾਡੇ ਜਿਹੜਾ ਇਹ ਥੀਏਟਰ ਦੀ ਲਾਈਫ ਦੇ ਵਿੱਚ ਕੀ ਯੋਗਦਾਨ ਆ? ਵੀ ਉਹ ਕਹਿੰਦੇ ਹਨਾ ਕੰਜਰ ਕਹਿੰਦੇ ਹੁੰਦੇ ਜਿਵੇਂ ਆਪਣੇ ਆਮ ਪਿੰਡਾਂ ਦੇ ਵਿੱਚ ਵੀ ਇਹਦਾ ਭਾਈ ਕੰਜਰ ਕੀਤਾ ਹੈਗਾ, ਵੀ ਇਹ ਤੁਹਾਨੂੰ ਕਿੰਨਾ ਕੁ ਇਹ ਪਿੰਡ ਦਾ ਜਾਂ ਮਾਹੌਲ ਹੁੰਦਾ ਵੀ ਇਹ ਕਿਹੜੇ ਕੰਮਾਂ 'ਚ ਪਤਾ ਜਵਾਕ, ਵੀ ਤੁਹਾਨੂੰ ਕਿੰਨਾ ਕੁ ਇਹ ਉਹ ਹੈਗਾ ਮਾਹੌਲ ਦਾ ਸਾਹਮਣਾ ਕਰਨਾ ਪਿਆ?
ਹਾਂ ਹਾਂ ਨਹੀਂ ਬਈ, ਮੈਂ ਤੁਹਾਨੂੰ ਦੱਸਦਾ ਗੱਲ, ਘਰ ਲੂੰਗਾ ਮੈਨੂੰ ਸਪੋਰਟ ਨਹੀਂ ਹੈਗੀ ਗੀ।
ਹਾਂ।
ਘਰ ਵਾਲੇ ਤਾਂ ਗਾਲਾਂ ਹੀ ਕੱਢਦੇ ਆ ਮੈਨੂੰ, ਘਰੋਂ ਤਾਂ ਮੈਂ ਗਾਲਾਂ ਲੈਣਾ ਬਹੁਤ।
ਅੱਛਾ ਅੱਛਾ। ਅੱਛਾ।
ਪਰ ਹੁਣ ਮੇਰੀਆਂ ਵੀਡੀਓ ਵਾਇਰਲ ਹੁੰਦੀਆਂ ਨਾ, ਦਸ ਦਸ ਪੰਦਰਾਂ ਪੰਦਰਾਂ ਮਿਲੀਅਨ ਵੀਡੀਓ ਜਾ ਜਾ ਵੜਦੀਆਂ, ਕਮੇਡੀ ਵੀਡੀਓ ਬਣਾਉਂਦੇ ਸੀ ਹਨਾ ਇੰਸਟਾਗ੍ਰਾਮ ਤੇ, ਤੇ ਪਿੰਡ ਦੀ ਮੈਨੂੰ ਪੂਰੀ ਸਪੋਰਟ ਆ।
ਹਾਂ ਹਾਂ। ਅੱਛਾ, ਹਾਂ ਹਾਂ ਹਾਂ। ਹੂੰ ਹੂੰ। ਅੱਛਾ, ਘਰ ਦੇ।
ਹਾਂ, ਪਿੰਡ ਘਰੇ ਘਰੇ ਤਾਂ ਮੇਰੇ ਗਾਲਾਂ ਪੈਂਦੀਆਂ ਜਦੋਂ ਮੈਂ ਪਿੰਡ ਜਾ ਵੜਦਾ।
ਅੱਛਾ।
ਪਿੰਡ ਪਿੰਡ ਦੇ ਵਿੱਚ ਜਦੋਂ ਵੜਦਾ ਮੈਂ, ਉਦੋਂ ਕਲਾਕਾਰ ਹੁੰਦਾ, ਸਾਰਾ ਪਿੰਡ ਕਹਿੰਦਾ ਯਾਰ ਵੀ ਘੈਂਟ ਆ ਬੰਦਾ, ਘੈਂਟ ਆ ਬੰਦਾ।
ਹਾਂ ਹਾਂ ਹਾਂ।
ਮੇਰੇ ਨਾਲ ਮਤਲਬ ਆਏ ਮਤਲਬ ਗੱਲ ਗੁੱਲ ਕਰਦੇ ਜਦੋਂ, ਕਹਿਣਗੇ ਯਾਰ ਬਹੁਤ ਘੈਂਟ ਕੰਮ ਕਰ।
ਹੂੰ ਹੂੰ ਹੂੰ। ਤੇ ਇਹ ਤਾਂ ਕੰਮ ਉਲਟ ਹੋਇਆ ਪਿਆ ਹਨਾ, ਕਿੱਥੇ ਤਾਂ ਪਿੰਡ ਮੱਚਦਾ ਹੁੰਦਾ ਤੇ ਇੱਥੇ ਘਰ ਦੇ ਉਹ ਉਲਟ ਹੋਏ ਪਏ ਹਨਾ, ਕਿੱਥੇ ਦੋਨੇ ਕੁਛ ਹੀ ਹੁੰਦਾ ਹੁੰਦਾ ਹਨਾ।
ਹਾਂ ਹਾਂ
ਸਹੀ ਗੱਲ ਆ।
ਉਹ ਤਾਂ ਨਹੀਂ ਨਹੀਂ, ਪਿੰਡ ਦੀ ਤਾਂ ਬਹੁਤ ਸਪੋਰਟ ਆ ਬਾਈ।
ਹਾਂ।
ਹੈ ਤਾਂ ਘਰਦਿਆਂ ਦੀ ਵੀ ਕਈ ਕਿਸੇ ਨਾ ਕਿਸੇ ਟਾਈਮ ਨਾ ਬੰਦੇ ਨੂੰ ਜਾਂ ਘਰਦਿਆਂ ਨੂੰ ਫਿਕਰ ਤਾਂ ਹੁੰਦੀ ਆ ਬਈ।
ਹੈ ਪਿੰਡ।
ਉਹਨਾਂ ਨੂੰ ਪਤਾ ਜੀ ਚੱਕਰ ਹੁੰਦਾ ਹੈਗਾ, ਉਹਨਾਂ ਨੂੰ ਇਹ ਗੱਲ ਹੁੰਦੀ ਆ ਵੀ ਯਾਰ ਕਿਤੇ ਨਾ ਇੱਧਰ ਜਾਂਦਾ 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 ਕਿਤੇ ਰੁਲ ਨਾ ਜਾਵੇ।
ਹਾਂ, ਇਹ ਤਾਂ ਗੱਲ। ਹੂੰ ਹੂੰ। ਅੱਛਾ, ਇਹ ਤਾਂ ਹੈ।
ਹਾਂ, ਪਰ ਆਪਾਂ ਨੂੰ ਪਤਾ ਹੁੰਦਾ ਹਨਾ ਵੀ ਸ਼ਾਇਦ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ ਹੈਗਾ, ਤਾਂ ਕਰਕੇ ਉਹਨਾਂ ਨੂੰ ਨਾ।
ਹੂੰ। ਪਰ ਜਿੰਨਾ ਆਪਾਂ ਨੂੰ ਲੱਗਦਾ ਵੀ ਹਨਾ ਮਕਾਮ ਪਾਉਣਾ ਸੌਖਾ, ਉਹਨਾਂ ਹੈ ਵੀ ਨਹੀਂ ਹੈਗਾ ਹਨਾ।
ਹੂੰ
ਜਿੰਨਾ ਆਪਾਂ ਨੂੰ ਦੇਖਣ ਨੂੰ ਲੱਗਦਾ ਵੀ ਸੌਖਾ ਹੀ ਹੈ ਕੰਮ ਹਨਾ, ਵੀ ਡਾਇਲੌਗ ਬੋਲਿਆ ਤੇ ਤੁਰ ਗਏ, ਪਰ ਇੰਨਾ ਹੈ ਨਹੀਂ ਹਨਾ ਇਹ ਸੌਖਾ।
ਹਾਂ
ਜਦੋਂ ਵਿੱਚ ਵੜਦੇ ਆਪਾਂ ਉਦੋਂ ਪਤਾ ਲੱਗਦਾ ਹਨਾ।
ਹਾਂ ਵੀਰੇ, ਇਹਦੇ 'ਚ ਇਹ ਜਿਹੜੀ ਇੰਡਸਟਰੀ ਨਾ ਇੱਕ ਗੁੰਝਲਦਾਰ ਜੀ ਇੱਕ ਪਹੇਲੀ ਆ, ਹਨਾ?
ਹਾਂ। ਹੂੰ
ਤੁਸੀਂ ਸੱਪ ਸੀੜੀ ਦੇਖੀ ਹੈ?
ਹਾਂ, ਦੇਖੀ ਆ।
ਉਹ ਗੇਮ ਇੱਕ ਇਹੋ ਜਿਹੀ ਹੈ ਜਿਹਦੇ 'ਚ ਤੁਹਾਨੂੰ ਪਤਾ ਨਹੀਂ ਕਿੰਨ ਕਿਹੜੇ ਪ੍ਰਕਾਰ ਦੇ ਸੱਪ ਟੱਕਰ ਜਾਣ।
ਹਾਂ, ਵੀ ਨੜਿਨਵੇਂ ਤੋਂ ਵੀ ਥੱਲੇ ਆ ਜਾਂਦਾ ਬੰਦਾ ਹਨਾ।
ਹਾਂ ਵੀ ਬਸ ਇਹੀ ਚੱਕਰ ਆ, ਸਮ ਟਾਈਮ ਤੁਸੀਂ ਕਿਸੇ ਮੁਕਾਮ ਤੇ ਹੁੰਦੇ ਹਨਾ, ਤੁਹਾਨੂੰ ਇਹੋ ਜਿਹਾ ਸੱਪ ਟੱਕਰਦਾ ਜਿਹੜਾ ਤੁਹਾਨੂੰ ਜ਼ੀਰੋ ਤੇ ਚੱਕ ਕੇ ਮਾਰਦਾ।
ਸਹੀ ਗੱਲ। ਹੂੰ ਹੂੰ ਆ ਜਾਓ ਬਾਈ, ਆ ਜਾਓ। ਹੂੰ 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 ਬਾਈ ਹਨਾ, ਹੁਣ ਥੋੜਾ ਜਿਹਾ ਤੁਹਾਡੀ ਕਲਾ ਦਾ ਜਿਹੜਾ ਰੰਗ ਆ ਉਹ ਵੀ ਦਿਖਾ ਦਿਓ ਸਾਡੇ ਦਰਸ਼ਕਾਂ ਨੂੰ ਹੁਣ।
ਵੀਰੇ ਮੈਂ ਨਾ ਅਲੱਗ-ਅਲੱਗ ਤਰ੍ਹਾਂ ਦੀਆਂ ਆਵਾਜ਼ਾਂ ਕੱਢਦਾ ਮੈਂ, ਜਿਵੇਂ ਕਾਰਟੂਨ ਹੋ ਗਿਆ ਨਾ, ਕਾਰਟੂਨ ਤੁਸੀਂ ਮੋਟੂ ਪਤਲੂ ਸੁਣੇ ਹੀ ਹੋਣਗੇ ਨਾ, ਉਹ ਜਿਵੇਂ ਬੋਲਦੇ ਆ,
ਅੱਛਾ, ਹਾਂ ਸੁਣਿਆ।
अरे बड़े भैया, खाली पेट मेरे दिमाग की बत्ती नहीं जलती है, समोसा ला दो।
ਉਹਦੇ ਵਿੱਚ ਇੱਕ ਜੌਨ ਆ, ਉਹ ਕਿੱਦਾਂ ਬੋਲਦਾ।
अरे जान को पकड़ना मुश्किल नहीं, नामुमकिन भी है, जान हूं मैं।
ਫੇਰ ਆ ਗਏ ਆਪਣੇ ਨਛੱਤਰ ਛੱਤਾ ਜੀ, ਸਿੰਗਰ ਆ ਪੰਜਾਬ ਪੁਰਾਣੇ ਹਨਾ, ਉਹ ਕਿੱਦਾਂ ਗਾਉਂਦੇ ਆ।
ਆ ਸੋਹਣਾ ਹੁਣ ਮੁੜ ਜਾ ਵੀਰਾ, ਤੇਰੀ ਉਮਰ ਚਾਰ ਜੁਗ ਹੋਵੇ, ਹਾਏ ਸਾਡਾ ਸਾਵੀ ਅਥਰਾੜਿਆ, ਜਿਹੜਾ ਅਥਰੂ ਬਣਾ ਬਣੀ ਰੋ ਚੋਵੇ, ਹਾਏ ਤੇਰੀਆਂ ਪੌਣਾ ਜ਼ਖਮੀਆਂ ਚੜੇ ਅਸੀਂ ਰੱਖਦੇ ਮਸਾਲ ਕੋਕੇ, ਹਾਏ ਕੀ ਅਲ ਵੇਲੇ ਫਾਇਦਾ ਤੇਰਾ ਤੇ ਅੱਧੀ ਯਾਰੀ ਕੋ ਹੋਣ ਨਾ ਹੋਵੇ।
ਕਿਆ ਬਾਤ ਆ ਬਾਈ,
ਫੇਰ ਆ ਗਈ ਆਪਣੇ ਯਮਲਾ ਜੱਟ ਜੀ, ਉਹ ਕਿਵੇਂ ਗਾਉਂਦੇ ਆ।
ਹੂੰ ਆ ਗਈ ਰੋਡਵੇਜ ਦੀ ਲਾਰੀ, ਨਾ ਕੋਈ ਸ਼ੀਸ਼ਾ ਤੇ ਨਾ ਕੋਈ ਵਾਰੀ, ਇਹਦੀ ਕਿਹੜੇ ਰੂਟ ਦੀ ਤਿਆਰੀ ਤੇ ਕਿਹੜੇ ਰਸਤੇ ਪੈਣੀ ਐ, ਵਈ ਲੰਮੇ ਸਫ਼ਰ ਤੇ ਜਾਣਾ ਈ ਕਿ ਲੋਕਲ ਰਹਿਣੀ ਐ।
ਕਿਆ ਬਾਤ ਆ ਬਾਈ ਯਾਰ।
ਸੁਰਿੰਦਰ ਕੌਰ ਤੇ ਕੇ ਬੀ ਸਿੰਘ, ਪੁਰਾਣੇ ਜਿਹੜੇ ਹਨਾ, ਮੇਲ ਫੀਮੇਲ ਦੋਨਾਂ ਨੂੰ ਮਿਕਸ ਕਰੂੰਗਾ ਮੈਂ।
ਮੱਛਰਦਾਨੀ ਲੈ ਦੇਵੇ ਮੱਛਰ ਨੇ ਖਾ ਲਈ ਤੋੜ ਕੇ, ਮੱਛਰਦਾਨੀ ਲੈ ਦੇਵੇ ਮੱਛਰ ਨੇ ਖਾ ਲਈ ਤੋੜ ਕੇ, ਰਾਮ ਨਾਲ ਸੌਂ ਜਾਨੀ ਚਾਦਰ ਦਾ ਪੱਲਾ ਓੜ ਕੇ, ਰਾਮ ਨਾਲ ਸੌਂ ਜਾਨੀ ਚਾਦਰ ਦਾ ਪੱਲਾ ਓੜ ਕੇ, ਮੱਛਰਦਾਨੀ ਲੈ ਦੇਵੇ ਮੱਛਰ ਨੇ ਖਾ ਲਈ ਤੋੜ ਕੇ।
ਫੇਰ ਆ ਗਏ ਆਪਣੇ ਸਰਦੂਲ ਸਿਕੰਦਰ ਜੀ, ਉਹ ਕਿਵੇਂ ਗਾਉਂਦੇ ਆ। ਹੋ ਅਸੀਂ ਜਿਸ ਲਈ ਦੁਨੀਆ ਛੱਡ ਦਿੱਤੀ ਖੜਿਓ, ਅੱਜ ਸਾਨੂੰ ਛੱਡ ਕੇ ਉਹ ਜਾਂਦੇ।
ਇੱਕ ਬਾਈ ਤੁਸੀਂ ਪ੍ਰਵੀਨ ਭਾਰਟਾ ਦੀ ਕੱਢਦੇ ਹੁੰਦੇ, ਉਹ ਵੀ ਸੁਣਾਓ ਯਾਰ।
ਹਾਂ, ਪ੍ਰਵੀਨ ਭਾਰਟਾ ਵੀਰੇ ਉਹ ਫੀਮੇਲ ਸਿੰਗਰ ਹੈ ਨਾ, ਉਹਨਾਂ ਦੀ ਵੀ ਆਵਾਜ਼ ਕੱਢਦਾ, ਉਹਦੇ ਹਸਬੈਂਡ ਦੀ ਵੀ ਕੱਢਦਾ ਸੀਗਾ ਮੈਂ, ਦੋਨਾਂ ਦੀ ਸੁਣਾ ਦਿੰਦਾ ਮੈਂ।
ਹੂੰ ਹੂੰ ਦੋਨਾਂ ਦੀ ਸੁਣਾ।
ਸੱਜਣਾ ਮੈਂ ਜਿਉਂਦੀ ਮੋਈ, ਦੁਨੀਆ ਤੋਂ ਲੁਕ ਲੁਕ ਰੋਈ, ਹਾਏ ਪੂੰਝੀਆਂ ਕਿਸੇ ਨਾ ਅੱਖਾਂ ਮੇਰੀਆਂ ਵੇ ਤੁਰ ਗਈ ਰੋਂਦੀ ਕੁਰਲਾਂਦੀ, ਸੀਨੇ ਵਿੱਚ ਲੈ ਕੇ ਆਉਂਦਾ।
ਲਵਲੀ ਨਿਰਮਾਣ ਕਿੱਦਾਂ ਗਾਉਂਦਾ?
ਗੈਰਾਂ ਦੀ ਮਹਿੰਦੀ ਲਾ ਕੇ, ਬਾਹਾਂ ਵਿੱਚ ਚੂੜਾ ਪਾ ਕੇ, ਹਾਏ ਉਂਗਲਾਂ 'ਚ ਛਾਪਾਂ ਛੱਲੇ ਪਾਏ ਹੋਣਗੇ ਨੀ ਉਦੋਂ ਦਿਨ ਤਾਂ ਪੁਰਾਣੇ, ਦਿਨ ਤਾਂ ਪੁਰਾਣੇ ਚੇਤੇ।
ਫੇਰ ਆ ਗਏ ਨੇ ਆਪਣੇ ਮੁਹੰਮਦ ਸਦੀਕ ਜੀ, ਉਹ ਕਿੱਦਾਂ ਗਾਉਂਦੇ ਆ? ਹਾਏ ਕੀ ਦੱਸਾਂ ਸਾਡੀ ਬੀਤੀ ਉਲਟ ਕੇ ਜੀ ਹੋਵੇਗਾ ਨੀ, ਹਾਏ ਮੈਂ ਤਾਂ ਆਪਣਾ ਚੁੱਗਾ ਝੜ ਕਰਾ ਕੇ ਵਹਿ ਨੀ, ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠੇ, ਦਹੀਂ ਭੁਲੇਖੇ ਭਾਬੀ ਫਟਨਰ ਮੈਂ ਦੇ ਬੈਠੇ।
ਕਿਆ ਬਾਤ ਹੈ ਬਈ ਹਨਾ। ਹਾਂ, ਜਿਹੜੇ ਹਨਾ ਇਹੋ ਜਿਹਾ ਗੁਣ ਰੱਬ ਕਿਸੇ ਕਿਸੇ ਨੂੰ ਹੀ ਦਿੰਦਾ ਗਾ, ਤੇ ਬਾਈ ਦੇ ਵਿੱਚ ਜਿਹੜਾ ਹਰੇਕ ਕਲਾਕਾਰ ਦੀ ਕੋਈ ਬਾਈ ਆਵਾਜ਼ ਕੱਢ ਲੈਂਦਾ।
ਹੂੰ
ਤੇ ਸਮਾਂ ਥੋੜਾ ਤਾਂ ਕਰਕੇ ਆਪਾਂ ਮੇਨ ਮੇਨ ਜਿਹੜੀਆਂ ਕਲਾਕਾਰਾਂ ਦੀਆਂ ਆਵਾਜ਼ਾਂ ਕਢਵਾਈਆਂ ਬਾਈ ਤੋਂ ਹਨਾ।
ਹੂੰ
ਤੇ ਬਾਈ ਸਿੰਗਿੰਗ ਦਾ ਵੀ ਕੁਝ ਥੋੜਾ ਜਿਹਾ ਰੰਗ ਹੋ ਜੇ, ਕੋਈ ਗਾਣਾ ਸੁਣਾ ਦਿਓ ਜੀ।
ਹਾਂ ਹਾਂ ਵੀਰੇ, ਮੈਂ ਨਾ ਤੁਹਾਨੂੰ ਨਾ ਪੁਰਾਣੀ ਕਲੀਆਂ ਨਹੀਂ ਚੱਲਦੀਆਂ ਹੁੰਦੀਆਂ ਸੀਗੀਆਂ ਨਾ, ਮੈਂ ਤੁਹਾਨੂੰ ਰਾਂਝੇ ਦੀ ਕਲੀ ਸੁਣਾਉਂਦਾ।
ਹਾਂ ਹਾਂ, ਸੁਣਾਓ ਜੀ।
ਉਹ ਹੀਰ ਦੀ ਕਲੀ ਤਾਂ ਸਾਰਿਆਂ ਨੇ ਸੁਣੀ ਆ, ਰਾਂਝੇ ਦੀ ਕਲੀ ਮੈਨੂੰ ਲੱਗਦਾ ਬਹੁਤ ਘੱਟ ਲੋਕਾਂ ਨੇ ਸੁਣੀ, ਨਹੀਂ ਸੁਣੀ।
ਹੂੰ ਹੂੰ ਰਾਂਝੇ ਦੀ ਤਾਂ ਸੁਣੀ ਨਹੀਂ ਕਿਸੇ ਨੇ ਹਨਾ, ਅਗਲਾ ਕਹਿੰਦਾ ਹੀਰ ਦੀ ਲਾ ਦੇ, ਤੇ ਰਾਂਝੇ ਦੀ ਪਹਿਲੀ ਵਾਰ ਮੈਨੂੰ ਲੱਗਦਾ ਮੈਂ ਤਾਂ ਸੋਥੋਂ ਹੀ ਸੁਣ ਰਿਹਾ, ਰਾਂਝੇ ਦੀ ਮੈਂ ਵੀ ਨਹੀਂ ਸੁਣੀ।
ਹੂੰ ਹਾਂ ਹੂੰ ਉਹ ਆਏ ਆ ਵੀਰੇ।
ਹਾਂ,
ਹੋ ਉੱਚਾ ਬੁਰਜ ਲਾਹੌਰ ਦਾ, ਮੈਂ ਖੜੀ ਸੁਕਾਵਾਂ ਕੇਸ, ਹੋ ਯਾਰ ਵਖਾਈ ਦੇ ਗਿਆ ਅੱਜ ਕਰਕੇ ਭਗਮਾ ਪੇਸ, ਜਾ ਕੇ ਕੁੜੀਆਂ ਨੇ ਸੁਨੇਹੇ ਦੇ ਲਹੀਰ ਨੂੰ, ਇੱਕ ਤਾਂ ਜੋਗੀ ਨੀ ਭਾਬੋ ਅਸੀਂ ਵੇਖ ਕੇ ਆਈਆਂ, ਜੋਗੀ ਵੇਖਿਆ ਨੀ ਭਾਬੋ ਤੇਰੇ ਮੇਰੇ ਹਾਣ ਦਾ, ਮੈਂ ਸਦਕੇ ਰੂਪ ਗਜਬ ਦਾ ਮੁੰਦਰਾਂ ਕੱਲ ਪਰਸੋਂ ਦੀਆਂ ਪਾਈਆਂ, ਲਹੂ ਨਾ ਸੁੱਕਿਆ ਨੀ ਕੰਨ ਪਾੜੇ ਕਿਸੇ ਬੇਦਰਦੀ ਨੇ, ਛੁਰੀਆਂ ਐਸੀ ਨੀ ਬੇਰਹਿਮੀ ਨਾਲ ਚਲਾਈਆਂ, ਪੱਬ ਜੋਗੀ ਬੜਾ ਆ ਕਮਾਲ ਕੁੜੇ, ਯਾਰੀ ਲਾਈ ਬੈਠਾ ਰੱਬ ਦੇ ਨਾਲ ਕੁੜੇ, ਇਹਦੇ ਆਸ਼ਿਕਾਂ ਵਾਲੇ ਹਾਲ ਕੁੜੇ, ਆਉ ਸਿੱਟ ਦਾ ਪਿਆਰ ਦੇ ਜਾਲ ਕੁੜੇ, ਨੀ ਮੈਨੂੰ ਬਾਲਾ ਬਈ ਬਾਲਾ ਸੋਹਣਾ ਲੱਗਦਾ ਏ। ਹੋ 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 ਹੋ।
ਕਿਆ ਬਾਤ ਹੈ ਬਾਈ, ਮੈਂ ਤਾਂ ਮਰੀਦ ਹੋ ਗਿਆ ਬਾਈ ਦਾ, ਹਨਾ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਵੀ ਬਾਈ ਦੀ ਜਿਹੜੀ ਕਲਾਕਾਰੀ ਕਿਵੇਂ ਦੀ ਲੱਗੀ। ਤੇ ਆਪਾਂ ਥੋੜੀਆਂ ਬਹੁਤੀਆਂ ਗੱਲਾਂ ਆਪਾਂ ਹਨਾ ਇੱਥੋਂ ਦੇ ਜਵਾਕਾਂ ਨਾਲ ਵੀ ਕਰਦੇ ਆਂ ਵੀ ਬਾਈ ਦਾ ਕਿਵੇਂ ਉਹਨਾਂ ਦੇ ਨਾਲ ਕੀ ਅਟੈਚਮੈਂਟ ਆ ਤੇ ਕੀ ਮਾਹੌਲ ਆ, ਹਨਾ। ਤੇ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ। ਤੇ ਕਿਹੜੀ ਕਲਾਸ ਚ ਪੜ੍ਹਦਾ ਪਹਿਲਾਂ ਤਾਂ ਇਹ ਦੱਸ ਤੂੰ?
ਮੈਂ ਅੱਠਵੀਂ 'ਚ ਜੀ।
ਅੱਠਵੀਂ ਚ। ਪਿੰਡ ਹੀ ਪੜ੍ਹਦਾ ਕਿ ਕਿਤੇ ਹੋਰ?
ਮੈਂ ਜੀ ਪਿੰਡ ਹੀ।
ਅੱਛਾ, ਤੇ ਇੱਕ ਨਾ ਤੁਹਾਡੇ ਪਿੰਡ ਦਾ ਕਲਾਕਾਰ ਆ ਜਿਹੜਾ ਹਰੇਕ ਕਲਾਕਾਰ ਦੀ ਆਵਾਜ਼ ਕੱਢ ਲੈਂਦਾ, ਹਨਾ, ਤੇ ਉਹਦੇ ਬਾਰੇ ਜਾਣਦਾ ਕੌਣ ਆਗਾ, ਉਹਦਾ ਨਾਂ ਕੀ ਆ?
ਹਾਂਜੀ। ਹਾਂਜੀ। ਹਾਂਜੀ, ਉਹ ਹੀ ਸਾਡਾ ਬਾਈ ਲੱਗਦਾ, ਜਿੰਦੂ ਬਾਈ ਹੈ ਜੀ ਉਹਦਾ ਨਾਂ।
ਕੀ ਨਾਂ? ਅੱਛਾ।
ਉਹ ਹੀ ਸਾਡੇ ਨਾਲ ਬਹੁਤ ਪ੍ਰੇਮ ਪਿਆਰ ਨਾਲ ਰਹਿੰਦਾ ਹੈਗਾ ਅਤੇ ਅਤੇ ਉਸਦੀਆਂ ਵੀਡੀਓ ਬਹੁਤ ਚੱਲ ਚੁੱਕੀਆਂ ਨੇ।
ਹੂੰ। ਹੂੰ।
ਉਹਦੀਆਂ ਵੀਡੀਓ ਅਸੀਂ YouTube 'ਤੇ ਬਹੁਤ ਦੇਖਦੇ ਹਾਂ।
ਹੂੰ।
ਬਹੁਤ ਸੋਹਣੀ ਕਲਾਕਾਰੀ ਦਿਖਾਉਂਦਾ ਹੈਗਾ, ਬਹੁਤ ਸੋਹਣੀਆਂ ਆਵਾਜ਼ਾਂ ਕੱਢਦਾ ਹੈ।
ਹੂੰ। ਹੂੰ।
ਔਰ ਅਸੀਂ ਕਹਿੰਦੇ ਹੁੰਦੇ ਹਾਂ ਵੀ ਸਾਨੂੰ ਇੱਕ ਅੱਧੀ ਬਾਈ ਆਵਾਜ਼ ਕੱਢ ਕੇ ਦਿਖਾ ਦੇ। ਉਹ ਕਹਿੰਦਾ
ਤੇ ਫਿਰ ਕੱਢ ਦਿੰਦਾ ਐ ਆਵਾਜ਼ ਜਦੋਂ ਤੁਸੀਂ ਕਹਿ ਦਿੰਦੇ?
ਉਹ ਕਹਿੰਦਾ ਬਾਈ ਕਹਿੰਦਾ ਹੁੰਦਾ ਵੀ ਹੈ ਨਾ ਆਏਂ ਨਹੀਂ ਨਿਕਲਦੀ ਹੁੰਦੀ ਇਹ ਆਵਾਜ਼, ਇਹ ਮਤਲਬ ਕਿਤੇ ਕਿਤੇ ਹੀ ਨਿਕਲਦੀ ਹੁੰਦੀ ਆ।
ਹਾਂ। ਹੂੰ। ਅੱਛਾ।
ਅਤੇ ਬਾਈ ਕਹਿੰਦਾ ਕੋਈ ਨਾ, ਜਦੋਂ ਇੰਟਰਵਿਊ ਲੈਣ ਆਏ ਉਦੋਂ ਤੁਹਾਨੂੰ ਕੱਢ ਕੇ ਦਿਖਾਇਆ ਕਰਾਂਗੇ।
ਅੱਛਾ, ਤੇ ਕਿਹੜੀ ਆਵਾਜ਼ ਕੱਢ ਕੇ ਦਿਖਾਈਏ ਫਿਰ, ਯਾਦ ਆ ਕੁਛ ਤੁਹਾਨੂੰ?
ਅਤੇ ਹਾਂਜੀ, ਕਾਰਟੂਨ ਦੀ ਕੱਢ ਕੇ ਦਿਖਾਈ ਸੀਗੀ ਇੱਕ ਵਾਰੀ।
ਕਿਵੇਂ ਜੇ ਕੱਢਦਾ ਹੁੰਦਾ ਕਾਰਟੂਨ ਦੀ, ਕਿਵੇਂ ਜੇ ਕੱਢਦਾ ਹੁੰਦਾ ਹੈ?
ਐਂ ਕਰਦਾ ਹੁੰਦਾ ਗਾ।
ਕਿਵੇਂ ਕਹਿੰਦਾ ਹੁੰਦਾ?
ਇੱਕ ਆਹ ਗਾਣਾ ਸੁਣਾਇਆ ਸੀ ਇੱਕ।
ਨਹੀਂ, ਕਾਰਟੂਨ ਦੀ ਆਵਾਜ਼ ਕਿਵੇਂ ਕੱਢਦਾ ਹੁੰਦਾ?
ਕਾਰਟੂਨ ਦੀ ਆਏ ਹੇ ਬੇਬੀ।
ਲੈ ਵੀ ਤੁਸੀਂ ਸੁਣਿਆ ਹਨਾ ਜਤਿੰਦਰ ਜਿੰਦੂ ਦਾ ਜਿਹੜਾ ਪਿੰਡ ਦੇ ਵਿੱਚ ਵੀ ਵਧੀਆ ਜਿਹੜਾ ਮਾਹੌਲ ਹੈਗਾ ਉਹ ਕਹਿੰਦੇ ਆ। ਤੇ ਹੁਣ ਆਪਾਂ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਬਾਈ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੇ ਕੀ ਨਾਂ ਤੇਰਾ?
ਏਕਮਜੋਤ ਸਿੰਘ।
ਏਕਮਜੋਤ। ਤੇ ਪਿੰਡ ਤੇਰਾ ਇਹੀ ਆ?
ਹਾਂਜੀ।
ਅੱਛਾ, ਤੇ ਆਪਾਂ ਨੂੰ ਹਨਾ ਇੱਕ ਤੁਹਾਡੇ ਪਿੰਡ ਦਾ ਕਲਾਕਾਰ ਆ ਜਿਹੜਾ ਕਲਾਕਾਰਾਂ ਦੀਆਂ ਆਵਾਜ਼ਾਂ ਕੱਢਦਾ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਹਨੇ ਧੱਕ ਪਾਈ ਹੋਈ ਹੈ ਇਸ ਵਕਤ, ਹਨਾ, ਤੇ ਉਹਦੇ ਬਾਰੇ ਤੁਸੀਂ ਦੱਸੋ ਮਾੜਾ ਮੋਟਾ ਵੀ ਕੌਣ ਆ ਤੇ ਕਿਵੇਂ ਰਹਿੰਦਾ ਤੁਹਾਡੇ ਨਾਲ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਉਹ ਸਾਡੇ ਪਿੰਡ ਦੀ ਆ ਜਤਿੰਦਰ, ਉਹਦਾ ਨਾਂ ਜਤਿੰਦਰ ਆ, ਉਹਨੂੰ ਪਿਆਰ ਦੇ ਨਾਲ ਜਿੰਦੂ ਵੀ ਕਹਿੰਦੇ ਆ। ਸਾਡੇ ਪਿੰਡ 'ਚ ਬਹੁਤ ਵਧੀਆ ਉਹਨਾਂ ਦਾ ਪਿੰਡ 'ਚ ਰਹਿਣ ਬਹਿਣ ਆ, ਸਾਰਿਆਂ ਨੂੰ ਜਦੋਂ ਆਉਂਦਾ ਮਿਲ ਕੇ ਜਾਂਦਾ।
ਅੱਛਾ। ਹੂੰ। ਅੱਛਾ।
ਉਹਦੀਆਂ ਫੇਸਬੁੱਕ 'ਤੇ ਇੰਸਟਾ 'ਤੇ ਬਹੁਤ ਵੀਡੀਓ ਚੱਲ ਰਹੀਆਂ।
ਹੂੰ। ਤੇ ਫਿਰ ਕਿਵੇਂ ਰਹਿੰਦਾ ਤੁਹਾਡੇ ਨਾਲ, ਲੜ ਕੇ ਰਹਿੰਦਾ ਕਿ ਵਧੀਆ ਪਿਆਰ ਮੁਹੱਬਤ ਨਾਲ ਰਹਿੰਦਾ ਉਹ?
ਵਧੀਆ ਵੀਰੇ, ਪਿਆਰ ਮੁਹੱਬਤ ਨਾਲ ਪੂਰਾ ਰਹਿੰਦਾ ਜੀ।
ਤੇ ਤੁਹਾਨੂੰ ਆਵਾਜ਼ਾਂ ਕੱਢ ਕੇ ਸੁਣਾਉਂਦਾ ਉਹ?
ਹਾਂਜੀ ਹਾਂਜੀ।
ਕਿਹੜੀ ਆਵਾਜ਼ ਕੱਢਦਾ ਹੁੰਦਾ?
ਉਹ ਆਪਣੇ ਮੋਟੂ ਪਤਲੂ ਦੀ।
ਸੁਣਾ ਫਿਰ ਤੂੰ, ਕਿਵੇਂ ਜੇ ਕੱਢਦਾ ਹੁੰਦਾ?
ਹੇ ਭਈਆ ਸਮੋਸੇ ਵਾਲੀ ਨਹੀਂ ਜਿਹੜੀ ਹੁੰਦੀ ਉਹ ਵਾਲੀ।
ਹਾਂ। ਅੱਛਾ, ਕਿਵੇਂ ਜੇ ਕੱਢਦਾ ਹੁੰਦਾ, ਬੋਲ ਕੇ ਤਾਂ ਦੱਸ ਦੇ ਯਾਰ।
ਆਉਂਦੀ ਨਹੀਂ ਆਪਾਂ ਨੂੰ।
ਚੱਲ ਕੋਈ ਗੱਲ ਨਹੀਂ। ਲੈ ਵੀ ਹੋਰ ਹੈਗਾ ਕੋਈ ਗੱਲ ਕਰਨ ਵਾਲਾ ਹੈ? ਤੂੰ ਕਰ ਤਾਂ ਲਈ ਕਰੀ। ਕੀ ਨਾਮ ਹੈ ਤੇਰਾ?
ਗੁਰਬਾਜ ਸਿੰਘ।
ਗੁਰਬਾਜ ਸਿੰਘ। ਤੇ ਇੱਕ ਤੁਹਾਡੇ ਪਿੰਡ ਦਾ ਕਲਾਕਾਰ ਆ ਹਨਾ, ਤੇ ਉਹਨੂੰ ਜਾਣਦਾ ਤੂੰ, ਬਾਜਾਂ ਜਿਹੀਆਂ ਕੱਢਦਾ ਜਿਹੜਾ, ਕੀ ਨਾਮ ਉਹਦਾ?
ਹੂੰ। ਜਿੰਦੂ।
ਜਿੰਦੂ। ਕੀ ਲੱਗਦਾ ਤੇਰਾ?
ਚਾਚੂ।
ਤੇ ਕੁੱਟਦਾ ਹੁੰਦਾ ਤੇਰਾ ਚਾਚੂ ਫਿਰ?
ਹੂੰ ਹੂੰ।
ਹੈ ਕੁੱਟਦਾ ਨਹੀਂ? ਕਿਵੇਂ ਜੇ ਰਹਿੰਦਾ ਪਿੰਡ ਦੇ ਵਿੱਚ ਉਹ?
ਉਹ ਪਿਆਰ ਨਾਲ, ਪਿਆਰ।
ਹੈ ਪਿਆਰ ਨਾਲ ਰਹਿੰਦਾ? ਤੇ ਕਿ ਆਵਾਜ਼ ਕੱਢ ਕੇ ਸੁਣਾਈ ਹੈ ਕਦੇ ਉਹਨੇ ਤੁਹਾਨੂੰ?
ਹੂੰ।
ਹੈ ਕਿਉਂ
ਮੈਂ ਮੈਂ ਉਹਦੇ ਕੋਲੇ ਨਹੀਂ ਆਉਂਦਾ ਹੁੰਦਾ।
ਕਿਉਂ ਡਰ ਲੱਗਦਾ ਤਾਂ? ਕਿਆ ਰੰਗ ਪੱਕਾ ਦਾ ਹੈ? ਕਿਉਂ ਰੰਗ ਤੋਂ ਡਰ ਲੱਗਦਾ?
ਹੂੰ।
ਹਾਂ,
ਮੈਂ ਉਹਨੂੰ ਮਿਲਦਾ ਹੀ ਨਹੀਂ ਇੱਥੇ, ਮੈਂ ਇੱਥੇ ਆਉਂਦਾ ਨਾ ਹੁੰਦਾ।
ਕਿਉਂ? ਨਾਲ ਤਾਂ ਕਹਿੰਦਾ ਬੜੇ ਪਿਆਰ ਨਾਲ ਮਿਲਦਾ ਹੈ।
ਉਹ ਸਾਰਿਆਂ ਨਾਲ ਬੜੇ ਪਿਆਰ ਨਾਲ ਰਹਿੰਦਾ ਹੁੰਦਾ। ਇੱਕ ਵਾਰੀ ਮੈਨੂੰ ਮਿਲਿਆ ਸੀ, ਉਹਨੇ ਕਿਹਾ ਸੀ ਬਾਹਰ ਕੱਢ ਕੇ ਖਾ ਦੇ, ਕਹਿੰਦਾ ਨਹੀਂ।
ਹਾਂ, ਕੱਢੀ ਨਹੀਂ।
ਇਹਦਾ ਹੁਣ ਕੀ ਕਰੀਏ? ਅਸੀਂ ਪਿੰਡ ਦੀ ਸੱਥ ਦੇ ਵਿੱਚ ਬੈਠੇ ਆ ਹਨਾ, ਤੇ ਬਾਈ ਕੋਈ ਸੱਥ ਵਾਲਾ ਗਾਣਾ ਸੁਣਾ ਸਾਨੂੰ ਵੀ, ਮਤਲਬ ਸੱਭਿਆਚਾਰ ਜਿਹੜਾ ਹਨਾ ਹੁੰਦਾ ਉਹਦੇ ਨਾਲ ਰਿਲੇਟਡ ਗਾਣਾ ਸੁਣਾ ਸਾਨੂੰ।
ਯਾਰ ਮੈਂ ਨਾ ਤੁਹਾਨੂੰ ਮਾਹੀਆ ਸੁਣਾ ਦਿੰਦਾ ਵਾ।
ਅੱਛਾ ਹਾਂ, ਜਿਹੜਾ ਵੀ ਮਤਲਬ ਸੁਣਨ ਯੋਗ ਜੇ ਹੋਵੇ ਹਨਾ, ਉਹ ਸੁਣਾ ਸਾਨੂੰ।
ਹਾਂ, ਹੋ ਬਾਗਾਂ ਵਿੱਚ ਮੋਰ ਹੋਵੇ ਵੇ ਤੇਰੇ ਪਿੱਛੇ ਕਿਉਂ ਰੁਲੀਏ ਹਾਏ, ਹੋ ਜੇ ਕੋਈ ਤੇਰੇ ਜਿਹਾ ਹੋਰ ਹੋਵੇ। ਕਾਵਾਂ ਵੇ ਸੁਣ ਕਾਵਾਂ, ਕਾਵਾਂ ਵੇ ਸੁਣ ਕਾਵਾਂ, ਹੋ ਜਾਂਦਾ ਹੋਇਆ ਦੱਸ ਨਾ ਗਿਆ, ਹੋ ਹੋ ਜਾਂਦਾ ਹੋਇਆ ਦੱਸ ਨਾ ਗਿਆ ਹਾਏ, ਲਿਖ ਚਿੱਠੀਆਂ ਕਿੱਧਰ ਨੂੰ ਪਾਵਾਂ, ਕਾਵਾਂ ਵੇ ਸੁਣ ਕਾਵਾਂ, ਕਾਵਾਂ ਵੇ ਸੁਣ ਕਾਵਾਂ। ਹੋ ਮੀਂਹ ਪੈਂਦਾ ਈ ਬਾਗਾਂ ਤੇ ਸੋਹਣਿਆ ਵੇ, ਮੀਂਹ ਪੈਂਦਾ ਈ ਬਾਗਾਂ ਤੇ, ਹੋ ਜਦੋਂ ਤੇਰੀ ਯਾਦ ਆਮਦੀ ਹਾਏ, ਜਦੋਂ ਤੇਰੀ ਯਾਦ ਆਮਦੀ ਵੇ ਹੰਝੂ ਡਿੱਗਣ ਕਿਤਾਬਾਂ ਤੇ, ਹੋ ਮਹਿਰਮਾ ਵੇ ਹੰਝੂ ਡਿੱਗਣ ਕਿਤਾਬਾਂ ਤੇ ਹੇ ਹੋ।
ਕਿਆ ਬਾਤ ਹੈ ਹਨਾ ਬਾਈ, ਰੱਬ ਕਿਸੇ ਕਿਸੇ ਨੂੰ ਹਨਾ ਅਜਿਹੀ ਜਿਹੜੀ ਸੁਰੀਲੀ ਆਵਾਜ਼ ਆ ਦਿੰਦਾ ਹਨਾ, ਉਹਨਾਂ ਦੇ ਵਿੱਚੋਂ ਜਤਿੰਦਰ ਸਿੰਘ ਜਿੰਦੂ ਜੀ ਇੱਕ ਨੇ ਹਨਾ।
ਹੂੰ
ਰੱਬ ਨੇ ਬੜੀ ਖੂਬਸੂਰਤ ਜਿਹੜਾ ਆਵਾਜ਼ ਇਹਨਾਂ ਨੂੰ ਬਖਸ਼ੀ ਹੈ। ਮੈਨੂੰ ਲੱਗਦਾ ਵੀ ਇਹ ਇਹਨਾਂ ਦੇ ਕੋਲ ਹੀ ਆ ਇਕੱਲੀ ਜਿਹੜੀ ਹਨਾ ਆਵਾਜ਼ ਆ ਜਿਹੜੀ ਇਹ ਕੱਢਦੇ ਨੇ ਜਾਂ ਗਾਉਂਦੇ ਨੇ, ਇਹ ਸਿਰਫ ਇੱਕ ਹੀ ਇਨਸਾਨ ਆ, ਇਹੀ ਇਹਨਾਂ ਦੇ ਕੋਲ ਮੈਨੂੰ ਲੱਗਦਾ ਪਰਸਨਲੀ ਤੌਰ ਤੇ ਬਾਈ ਹਨਾ।
ਨਹੀਂ ਨਹੀਂ ਬਾਈ, ਹੈਗੇ ਮਿਮਿਕਰੀ ਆਰਟਿਸਟ ਹੋਰ ਵੀ ਆ।
ਨਹੀਂ ਹੈਗੇ ਤਾਂ ਹੈਗੇ ਬਾਈ ਹਾਂ, ਪਰ ਜਿਹੜੀ ਤੁਹਾਨੂੰ ਗਾਉਣ ਦਾ ਵੀ ਹਨਾ ਰੱਬ ਨੇ ਇੱਕ ਗੁਣ ਦਿੱਤਾ, ਟੈਲੈਂਟ ਦਿੱਤਾ, ਤੇ ਇੱਕ ਮਿਮਿਕਰੀ ਦਾ ਵੀ ਜਿਹੜਾ ਹਨਾ ਦਿੱਤਾ, ਇਹ ਅਲੱਗ-ਅਲੱਗ ਆ।
ਹੂੰ ਹਾਂ
ਕਈ ਵਾਰੀ ਐਂ ਹੁੰਦਾ ਵੀ ਇੱਕ ਹੀ ਟੈਲੈਂਟ ਹੁੰਦਾ ਬੰਦੇ ਦੇ ਕੋਲੇ, ਗਾਉਣਾ ਨਹੀਂ ਆਉਂਦਾ ਉਹਨੂੰ, ਮਿਮਿਕਰੀ ਆਉਂਦੀ ਆ ਹਨਾ, ਪਰ ਤੁਹਾਨੂੰ ਰੱਬ ਨੇ ਦੋਨੇ ਚੀਜ਼ਾਂ ਜਿਹੜੀਆਂ ਬਖਸ਼ਿਸ਼ ਕੀਤੀਆਂ ਹਨਾ, ਮੈਨੂੰ ਲੱਗਦਾ।
ਹਾਂ, ਇਹ ਤਾਂ ਹੈ। ਹੂੰ ਬਾਈ, ਸੱਚੇ ਪਾਤਸ਼ਾਹ ਦੀ ਮਿਹਰ ਆ।
ਹਾਂ ਸਹੀ ਗੱਲ ਆ ਬਾਈ।
ਤੇ ਬਾਈ ਵਰਗੇ ਹਨਾ, ਬਾਈ ਬਾਈ ਗੁਰਚਰਨ, ਇਹਨਾਂ ਨਾਲ ਆਪਣੀ ਜਮਾਂ ਫੈਮਿਲੀ ਰਿਲੇਸ਼ਨ, ਤੇ ਬਾਕੀ ਸਾਰੇ ਪਿੰਡ ਵੀ ਬਾਈ ਪੂਰੀ ਸਪੋਰਟ ਕਰਦਾ ਵਾ।
ਹੂੰ ਠੀਕ ਹੈ ਠੀਕ ਹੈ ਬਾਈ।
ਜਦੋਂ ਮੈਂ ਹੁਣ ਆਉਣਾ ਉਹਨਾਂ ਨਾਲ ਹਨਾ, ਉਧਰੋਂ ਆਉਣਾ ਹਨਾ ਮੋਹਾਲੀ ਤੋਂ, ਤੇ ਸਾਰੇ ਪਿੰਡ ਨੂੰ ਐਂ ਚਾਅ ਚੜ੍ਹ ਜਾਂਦਾ ਗਾ, ਸਾਰੇ ਗੱਲਾਂ ਗੁੱਲਾਂ ਕਰਨ ਲੱਗ ਜਾਂਦੇ, ਯਾਰ ਤੇਰੀ ਉਹ ਵੀਡੀਓ ਦੇਖੀ ਸੀਗੀ, ਤੇਰੀ ਉਹ ਦੇਖੀ ਸੀਗੀ ਹਨਾ।
ਅੱਛਾ ਹਾਂ ਹੂੰ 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 ਸਹੀ ਗੱਲ ਆ।
ਤੇ ਮਤਲਬ ਪਿੰਡ ਵੱਲੋਂ ਵੀ ਆਏ ਨਹੀਂ ਹੈਗਾ ਗਾ ਵੀ ਜਿਵੇਂ ਇੱਕ ਮਚੇਮਾ ਜਿਹਾ ਨਹੀਂ ਕਰੀ ਜਾਂਦੇ ਹੁੰਦੇ ਹਨਾ, ਉਹ ਨਹੀਂ ਹੈਗਾ ਗਾ, ਸਾਰਿਆਂ ਦੀ ਸਪੋਰਟ ਆ।
ਹਾਂ ਹਾਂ ਹਾਂ, ਵੀ ਖੁਸ਼ੀ ਹੁੰਦੀ ਹੈ ਹਨਾ ਪਿੰਡ ਵਾਲਿਆਂ ਨੂੰ ਵੀ ਵੀ ਸਾਡੇ ਪਿੰਡ ਦਾ ਜਿਹੜਾ ਬੰਦਾ ਜਾਂ ਹਨਾ ਨੌਜਵਾਨ ਆ, ਉਹ ਤਾਂ ਵਧੀਆ ਰਾਹ ਦੇ ਉੱਤੇ ਤੁਰ ਪਿਆ ਹਨਾ।
ਹਾਂ
ਸਹੀ ਗੱਲ ਆ ਵੀ ਪਿੰਡ ਦਾ
ਹਾਂ, ਇਹ ਤਾਂ ਗੱਲ ਹੈਗੀ ਆ ਬਾਈ।
ਵਧੀਆ ਬਈ, ਪ੍ਰੇਮੀ ਪਰਿਵਾਰ ਆ, ਨਸ਼ੇ ਪੱਤੇ ਤੋਂ ਰਹਿਤ ਆ, ਜਵਾਨ ਮੁੰਡੇ ਆ।
ਜਿਹੜਾ। ਹਾਂ, ਸਹੀ ਗੱਲ ਆ ਬਾਈ, ਸਹੀ
ਹਾਂ
ਅਸੀਂ ਤਾਂ ਕੱਲ੍ਹ ਨੂੰ ਕਹਿੰਦੇ ਵੀ ਆਦਾ ਕੋਈ ਵਧੀਆ ਕੰਮ ਕਰੋ, ਨਸ਼ੇ ਪੱਤੇ ਤੋਂ ਦੂਰ ਰਹੋ।
ਗੱਲ।
ਹਾਂ
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਆ।
ਵਧੀਆ ਵੱਡਾ ਭਰਾ ਦਾ ਪ੍ਰਿੰਸੀਪਲ ਆ, ਆਪਣੇ ਨਾਲ ਵਧੀਆ ਭਰਾਵਾਂ ਦਾ ਰਿਲੇਸ਼ਨ ਆ।
ਹੂੰ, ਠੀਕ ਹੈ ਜੀ, ਠੀਕ। ਠੀਕ ਹੈ ਜੀ, ਠੀਕ।
ਬਹੁਤ ਸੋਹਣਾ ਕੰਮ ਕਾਰ ਆ, ਵਧੀਆ ਆਪਦਾ
ਹੂੰ
ਠੀਕ।
ਮਿਹਨਤ ਕਰਦੇ ਆ।
ਪਰਿਵਾਰ ਲਾਇਕ ਆ,
ਹਾਂ, ਠੀਕ ਹੈ।
ਹਾਂ,
ਨਾਲ ਫਰਕ ਪੈ ਜਾਂਦਾ।
ਹੂੰ।
ਆ ਵੀ ਬਾਈ ਨੇ ਬਹੁਤ ਵੱਡੀ ਗੱਲ ਕਹੀ ਆ ਨਸ਼ੇ ਵਾਲੀ।
ਹਾਂ, ਸਹੀ ਗੱਲ ਆ
ਤੇ ਬਸ ਬਾਈ।
ਬਾਈ। ਅ, ਜਿਹੜਾ ਨਸ਼ੇ ਪੱਤੇ ਤੋਂ ਦੂਰ ਰਹੂਗਾ ਤਾਂ ਉਹ ਅੱਜ ਕੱਲ ਵਧੀਆ ਹਨਾ, ਤੇ ਨਹੀਂ ਤਾਂ ਹੂੰ, ਹਾਂ,
ਕੁੱਲ ਦਾ ਬੱਚਾ ਬਚੇ ਬਾਈ। ਵਧੀਆ ਬਾਈ, ਸਿਹਤ ਦਾ ਖਿਆਲ ਰੱਖੂਗਾ ਆਪਦਾ, ਕੋਈ ਗਾਂਹ ਵਧੀਆ ਭਵਿੱਖ ਵਧੀਆ ਬਣੂਗਾ ਬੰਦਾ, ਜੇ ਬਹਿਣੀ ਉੱਠਣੀ ਵਧੀਆ ਚ ਬਣ ਜਾਂਦੀ ਬੰਦੇ ਦੀ।
ਸ- ਸਹੀ ਗੱਲ ਆ ਹਨਾ, ਜਿਹੇ ਜਿਹਾ ਸੰਗਤ ਕਰੂਗਾ ਬੰਦਾ ਹਨਾ, ਉਹੇ ਜਿਹੀ ਆ ਆ ਜਾਂਦਾ।
ਮਾੜੀ ਸੰਗਤ 'ਚ ਕੋਈ ਜਵਾਕ ਬਾਜੇ ਤਾਂ ਆਪਦਾ ਵਧੀਆ ਆਪਦਾ
ਹੂੰ,
ਹਾਂ,
ਉਹਦੇ ਫਿਊਚਰ ਵਧੀਆ ਬਣਾ ਲੈਂਦਾ।
ਸਹੀ ਗੱਲ ਆ। ਹੂੰ, ਸਹੀ ਗੱਲ ਆ। ਤੁਸੀਂ ਸਾਡੇ ਹਨਾ ਮਗਰ ਦੇਖ ਰਹੇ ਹੋ ਹਨਾ, ਇੱਕ ਖੂਹ ਆ ਪੁਰਾਣਾ, ਤੇ ਬਾਈ ਤੋਂ ਆਪਾਂ ਜਾਣਦੇ ਇਹਨਾਂ ਦੇ ਇਤਿਹਾਸ ਦੇ ਬਾਰੇ ਹਨਾ, ਕਿੰਨਾ ਕੁ ਸਮਾਂ ਪਿੰਡ ਬਾਰੇ ਵਾਲੇ ਦਾ ਜਿਹੜਾ ਇਹ ਖੂਹ ਆ ਹਨਾ ਬਾਈ ਜੀ?
ਇਹ ਤਾਂ ਬਈ ਸੌ ਸਾਲ ਪੁਰਾਣਾ ਹੀ ਹੋਊਗਾ ਕੋਈ। ਸਾਰੇ ਬਜ਼ੁਰਗ ਜਿੰਨੇ ਪਿੰਡ ਦੇ ਕਹਿੰਦੇ ਵੀ ਸਾਰੇ ਸਾਡੀ ਉਮਰ ਤੋਂ ਵੱਧ ਪਹਿਲਾਂ ਦਾ ਹੀ ਆ।
ਅੱਛਾ ਅੱਛਾ।
ਤੇ ਖੂਹ ਹੁਣ ਇੱਥੇ ਕੋਈ ਸੰਤ ਸੀ, ਉਹਨਾਂ ਨੇ ਚਾਲੂ ਕਰਤੇ, ਇਹਦੇ ਚੋਂ ਟਰੋੜੇ ਕੱਢ ਕੇ ਚ ਪਾਣੀ ਆਉਂਦਾ ਹੁਣ।
ਅੱਛਾ ਜੀ, ਆਉਂਦਾ ਪਾਣੀ ਇਹਦੇ ਵਿੱਚ?
ਹਾਂਜੀ ਹਾਂਜੀ, ਇਹ ਚਾਲੂ ਕੀਤੇ ਆ ਜੀ, ਸਾਫ਼ ਕਰਤੇ ਤੇ ਪਾਣੀ ਚਾਲੂ ਕੀਤਾ ਇਹਦਾ ਬਾਈ ਜੀ ਇਹ।
ਅੱਛਾ ਅੱਛਾ। ਹਾਂ, ਠੀਕ ਹੈ ਜੀ, ਠੀਕ ਹੈ।
ਤੇ ਖਵਾਜੇ ਦੇ ਅਸੀਂ ਇਹ ਤੌਰ ਤੇ ਇਹਦੇ ਉੱਤੇ ਫੋਟੋ ਲਾਈ ਆ ਮਹਿਰੇ ਪਰਿਵਾਰ ਨੂੰ ਸਾਡੇ ਨੂੰ, ਤੇ ਅਸੀਂ ਦਿਨ ਦਿਹਾੜ ਵੀ ਮਨਾਉਣੇ ਆ, ਨਵੇਂ ਸਾਲ ਤੇ ਦੁੱਧ ਵੀ ਪਿਆਉਣੇ ਆ ਸਾਰੇ ਪਿੰਡ ਦੇ ਸਹਿਯੋਗ ਨਾਲ।
ਹੂੰ ਹੂੰ। ਅੱਛਾ ਜੀ। ਠੀਕ ਹੈ, ਠੀਕ ਹੈ।
ਇੱਕ ਇੱਕ ਦੋ ਤੇ ਦੋ ਦੋ ਚਾਰ ਨੀ, ਆ ਜਾ ਆ ਜਾ ਆ ਜਾ ਆ ਜਾ ਕਰੀਏ ਪਿਆਰ ਨੀ, ਚਾਰ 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 ਸੀਟਾਂ ਵਾਲੀ ਕਾਰ ਨੀ, ਜਿਹੜੇ ਨਾਲ ਮੇਰੇ ਹੁੰਦੇ ਛੁੱਟੀ ਤੇ ਸਾਰੇ ਯਾਰ ਨੀ, ਚੱਲ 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 ਹੋ ਜਾ ਤਿਆਰ ਨੀ, ਕੌਫੀ ਉੱਤੇ ਚੱਲਣਾ ਜਾਂ ਚੱਲਣਾ ਏ ਬਾਹਰ ਨੀ, ਆ ਜਾ ਆ ਜਾ ਆ ਜਾ ਆ ਜਾ ਕਰੀਏ ਪਿਆਰ ਨੀ, ਆ ਜਾ ਆ ਜਾ ਆ ਜਾ ਆ ਜਾ ਕਰੀਏ ਪਿਆਰ ਨੀ, ਕਰੀਏ ਪਿਆਰ ਨੀ, ਚੱਲ ਮੇਰੇ ਨਾਲ ਨੀ।
ਅੱਛਾ, ਇਹ ਗਾਣਾ ਬਾਈ ਤੁਹਾਡਾ ਲਿਖਿਆ ਵਾ?
ਇਹ ਮੇਰਾ ਖੁਦ ਦਾ ਲਿਖਿਆ ਹੋਇਆ ਵੀਰੇ।
ਅੱਛਾ, ਇਹ ਇਹ ਕਰ ਧਰ ਲਈ ਹੁਣ ਕਿਵੇਂ?
ਹਾਂ, ਇਹ ਬਈ ਮੈਂ ਨਾ ਇੰਸਟਾ ਤੇ ਇਹਦੀ ਬਾਈਟ ਪਾਈ ਹੋਈ ਹੈ ਇੱਕ, ਹਾਂ, ਜਿਹੜੀ ਵਧੀਆ ਚੱਲੀ ਆ ਵੈਸੇ ਤਾਂ ਉਹ, ਤੇ ਮੈਂ ਆਪਦੇ ਬਹਾਵ ਦੇ ਵੈਸੇ ਡੰਮੀ ਜੀ ਬਣਾਈ ਸੀ ਇਹਦੀ।
ਅੱਛਾ। ਹਾਂ। ਤੇ ਹਾਂ, ਇੰਸਟਾ ਦੇ ਉੱਤੇ ਆਪਣੀ ਕੀ ਆਈਡੀ ਹੈ?
ਮੇਰੀ ਇੰਸਟਾ ਤੇ ਹੈਗੀ ਜਤਿੰਦਰ ਸਿੰਘ ਜਿੰਦੂ ਦੇ ਨਾਂ ਤੇ।
ਅੱਛਾ, ਤੇ ਬਾਈ ਨੂੰ ਫੋਲੋ ਜ਼ਰੂਰ ਕਰ ਲਿਓ ਹਨਾ, ਜਤਿੰਦਰ ਸਿੰਘ ਜਿੰਦੂ ਦੇ ਨਾਂ ਤੇ ਬਾਈ ਦੀ ਆਈਡੀ ਹੈ।
ਹਾਂਜੀ, ਮੇਰੀਆਂ ਨਾ ਦੋ ਆਈਡੀਆਂ ਵੀਰੇ, ਇੱਕ ਤਾਂ ਹੈਗੀ ਜਤਿੰਦਰ ਸਿੰਘ ਜਿੰਦੂ ਦੇ ਨਾਮ ਤੇ, ਜਿੱਥੇ ਉੱਤੇ ਮੈਂ ਕਮੇਡੀ ਤੇ ਉਹ ਮਿਕਸ ਪਾਉਂਦਾ ਸੀਗਾ ਵੀਡੀਓ।
ਹਾਂ। ਅੱਛਾ ਅੱਛਾ। ਹਾਂ।
ਹੁਣ ਮੈਂ ਇਕੱਲੀ ਸਿੰਗਿੰਗ ਵਾਲੀ ਆਈਡੀ ਬਣਾਈ ਹੋਈ ਆ, ਦਾ ਜੇ ਜੇ ਉੱਨੀ ਸੌ ਸਤਾਨਵੇਂ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਉਹ ਮੇਰੀ ਆਈਡੀ ਹੈ।
ਤੇ ਬਾਈ ਨੂੰ ਫੋਲੋ ਜ਼ਰੂਰ ਕਰ ਲਿਓ ਹਨਾ। ਤੇ ਬਾਈ ਆਹ ਆਪਾਂ ਮੈਂ ਨਾ ਬੁੱਤ ਦੇਖ ਰਿਹਾ ਸੀਗਾ, ਇੱਧਰ ਲੱਗਿਆ ਵਾ ਫੌਜੀ ਦਾ ਹਨਾ, ਤੇ ਇਹਦੇ ਬਾਰੇ ਤੁਹਾਨੂੰ ਕੁਝ ਪਤਾ ਹੈਗਾ ਵੀ ਕਿਵੇਂ ਇਹਨਾਂ ਦਾ ਇਤਿਹਾਸ ਕੀ ਹੈ?
ਹਾਂਜੀ ਹਾਂਜੀ, ਇਹ ਨਾ ਜਿਹੜਾ ਫੌਜੀ ਆ ਨਾ, ਆ ਇਹਨਾਂ ਦਾ ਘਰ ਆ ਜੀ ਇਹ ਵਾਲਾ।
ਹਾਂ। ਅੱਛਾ ਅੱਛਾ, ਇਹੀ ਇਹਨਾਂ ਦਾ ਘਰ ਆ।
ਹਾਂਜੀ, ਇਹ ਇਹਨਾਂ ਦਾ ਘਰ ਆ, ਤੇ ਇਹ ਜਿਹੜੇ ਨਾ ਜੰਗ ਦੇ ਵਿੱਚ ਸ਼ਹੀਦ ਹੋ ਗਏ ਸੀਗੇ।
ਅੱਛਾ ਅੱਛਾ। ਅੱਛਾ ਅੱਛਾ, ਕਿਹੜੀ ਜੰਗ ਦੇ ਵਿੱਚ ਹੋਈ ਸੀ ਸ਼ਹੀਦ?
ਹਾਂਜੀ, ਇਹ ਮੇਰਾ ਖਿਆਲ ਕਾਰਗਿਲ ਦੇ ਵਿੱਚ ਸ਼ਹੀਦ ਹੋਏ ਆ ਇਹ।
ਲੈ ਵੀ ਮਾੜਾ ਜਿਹਾ ਤੂੰ ਦਿਖਾ।
ਕੀ ਹਾਲ ਹੈ?
ਜਿਹੜਾ ਤੁਸੀਂ ਬੁੱਤ ਦੇਖ ਰਹੇ ਹੋ ਹਨਾ, ਪਿੰਡ ਬਾਰੇਵਾਲਾ ਜ਼ਿਲ੍ਹਾ ਮੋਗਾ ਦੇ ਵਿੱਚ ਹੀ ਲੱਗਿਆ ਵਾ, ਜਤਿੰਦਰ ਸਿੰਘ ਜਿੰਦੂ ਦਾ ਪਿੰਡ ਆ ਤੇ ਉੱਥੋਂ ਦੇ ਇੱਕ ਵੀਰ ਸੈਨਿਕ ਜਿਹੜੇ ਸ਼ਹੀਦ ਹੋਏ ਸੀ ਤੇ ਉਹਨਾਂ ਦਾ ਇਹ ਜਿਹੜਾ ਇਤਿਹਾਸ ਲਿਖਿਆ ਹੋਇਆ ਹਨਾ, ਇਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਆ ਪਹਿਲਾਂ ਤਾਂ। ਤੇ ਤੁਸੀਂ ਵੀ ਹਨਾ ਇਹਦੇ ਬਾਰੇ ਜਾਣ ਜਾਓ, ਇਸੇ ਕਰਕੇ ਅਸੀਂ ਇਹ ਵੀਡੀਓ ਵਿੱਚ ਲਾ ਰਹੇ ਹਾਂ। ਤੇ ਇਹਨਾਂ ਦਾ ਜਿਹੜਾ ਸ਼ਹਾਦਤ ਨੂੰ ਜਿਹੜਾ ਆਪਾਂ ਸਲਾਮ ਕਰਦੇ ਹਾਂ ਤੇ ਫੌਜੀ ਵੀਰਾਂ ਨੂੰ ਹਨਾ ਹਰੇਕ ਨੂੰ ਹੀ ਆਪਣਾ ਸਲਾਮ ਆ, ਪਰ ਜਿਹੜੇ ਦੇਸ਼ ਦੀ ਖਾਤਰ, ਕੌਮ ਦੀ ਖਾਤਰ ਆਪਣੀਆਂ ਜਾਨਾਂ ਦੇ ਗਏ, ਉਹਨਾਂ ਨੂੰ ਆਪਾਂ ਜ਼ਰੂਰ ਆਦਰ ਮਾਣ ਦੇਣਾ ਆਪਣਾ ਬਣਦਾ ਗਾ। ਇਸੇ ਕਰਕੇ ਮੈਂ ਵੀਡੀਓ ਵਿੱਚ ਚਲਾ ਰਿਹਾ ਤੇ ਆਹ ਤੁਸੀਂ ਪੜ੍ਹ ਸਕਦੇ ਹੋ ਕਿਹੜੀ ਜੰਗ ਦੇ ਵਿੱਚ ਹਨਾ, ਕਿੰਨੇ ਦੇ ਵਿੱਚ ਸ਼ਹੀਦ ਹੋਏ ਨੇ ਇਹ। ਤੁਸੀਂ ਦੇਖ ਰਹੇ ਹੋ ਹਨਾ ਫੌਜੀ ਨੌਜਵਾਨ ਜਿਹੜੇ ਕਿ ਸ਼ਹੀਦ ਵੀਹ ਸਿੱਖ ਰੈਜੀਮੈਂਟ ਅਮਰ ਸ਼ਹੀਦ ਨੰਬਰ ਤੇਤੀ ਉਨਾਨਵੇਂ ਚਾਰ ਸੌ ਲਾਈਸ ਨਾਇਕ ਅਵਤਾਰ ਸਿੰਘ ਦਾ ਜਨਮ ਬਾਰਾਂ ਅੱਠ ਉੱਨੀ ਸੌ ਅਠਾਹਠ ਨੂੰ ਪਿਤਾ ਮਨਜੀਤ ਸਿੰਘ ਅਤੇ ਮਾਤਾ ਸਰਜੀਤ ਕੌਰ ਦੇ ਘਰ ਪਿੰਡ ਬਾਰੇਵਾਲਾ ਵਿਖੇ ਹੋਇਆ। ਮਿਤੀ ਅਠਾਰਾਂ ਅੱਠ ਉੱਨੀ ਸੌ ਅਠਾਨਵੇਂ ਨੂੰ ਫੌਜ ਵਿੱਚ ਭਰਤੀ ਹੋਏ। ਆਪਰੇਸ਼ਨ ਰਕਸ਼ਨ ਦੌਰਾਨ ਜੰਮੂ ਕਸ਼ਮੀਰ ਦੇ ਪੁੰਛ ਸੈਕਟਰ ਦੇ ਜ਼ਿਲ੍ਹਾ ਸੁਰਨਕੋਟ ਦੇ ਪਿੰਡ ਸਨਈ ਵਿਖੇ ਆਪਦੇ ਦਸਤੇ ਦੀ ਅਗਵਾਈ ਕਰਦਾ ਪੰਜ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰ ਕੇ ਮਿਤੀ ਦੋ ਅੱਠ ਉੱਨੀ ਸੌ ਨੜਿਨਵੇਂ ਨੂੰ ਸ਼ਹੀਦੀ ਜਾਮ ਪੀ ਗਿਆ। ਬਾਨੀ ਪਤਨੀ ਕਮਲਪ੍ਰੀਤ ਕੌਰ ਉਰਫ ਮਨਜੀਤ ਸਿੰਘ, ਪੁੱਤਰ ਨਵਦੀਪ ਸਿੰਘ ਤੇ ਤੇ ਹਰਪਨਦੀਪ। ਇਸ ਯਾਦਗਾਰ ਨੂੰ ਪਰਦਾ ਹਟਾਉਣ ਦੀ ਰਸਮ ਮਿਤੀ ਦੋ ਅੱਠ ਦੋ ਹਜ਼ਾਰ ਨੂੰ ਮਾਨਯੋਗ ਜਥੇਦਾਰ ਤੋਤਾ ਸਿੰਘ ਦੀਦਾਰ ਸਿੰਘ ਵਾਲਾ, ਸਿੱਖਿਆ ਮੰਤਰੀ ਪੰਜਾਬ ਸਰਕਾਰ ਨੇ ਆਪਣੇ ਸ਼ੁਭ ਹੱਥਾਂ ਨਾਲ ਕੀਤੀ। ਧੰਨਵਾਦ।
ਰਾਂਝੇ ਦੇ ਦਰਿਆ ਕੇ, ਰਾਂਝੇ ਦੇ ਦਰਿਆ ਕੇ।
ਇੱਕ ਇੱਕ ਮਿੰਟ ਬਾਈ, ਆਪਾਂ ਮਾਫੀ ਚਾਹਣਾ ਹਨਾ, ਮੈਂ ਤੇ ਬਾਈ ਬਹੁਤ ਉਤਾਵਲਾ ਹੋਇਆ ਬੈਠਾ ਤੈਨੂੰ ਮਿਲਣ ਨੂੰ, ਤੇ ਬਾਈ ਦੇਖ ਇੱਧਰ ਨੂੰ ਆਏ ਹਨਾ, ਸਪੈਸ਼ਲ ਗੱਡੀ ਰੋਕ ਕੇ ਮੈਂ ਦੇਖੀ ਜਾਂਦਾ ਸੀ ਉਹ ਇਹ ਲੈ
ਨਹੀਂ ਨਹੀਂ ਬਾਈ ਨਾ, ਬਿਲਕੁਲ ਬਿਲਕੁਲ ਬਾਈ। ਬਾਈ ਕੀ ਹਾਲ ਆ ਬਾਈ? ਬਹੁਤ ਘੈਂਟ ਆ ਬਾਈ ਦੀ ਨਾ, ਬਹੁਤ ਜ਼ਿਆਦਾ ਸਪੋਰਟ ਆ ਮੈਨੂੰ।
ਅੱਛਾ ਬਾਈ, ਮੈਂ ਦੇਖੀ ਜਾਂਦਾ ਸੀ ਉੱਥੋਂ ਗੱਡੀ ਖੜਾ ਕੇ ਬਾਈ ਸਪੈਸ਼ਲ ਆਏ ਹਨਾ, ਤਾਂ ਹੀ ਮੈਂ ਤੁਹਾਨੂੰ
ਹਾਂ
ਮੈਂ ਵੀਡੀਓ ਸਾਰੀਆਂ ਦੇਖਦਾ ਹੁੰਦਾ ਮੈਂ, ਸਾਡੇ ਪਿੰਡ ਦਾ ਚੱਲ ਬੱਚਾ ਹੀ ਆ ਸਾਡਾ।
ਰੋਕਿਆ ਹਨਾ। ਅੱਛਾ ਅੱਛਾ, ਠੀਕ ਹੈ ਠੀਕ ਹੈ ਬਾਈ, ਠੀਕ ਹੈ। ਤੇ ਬਾਈ ਦੇ ਵੀ ਕੈਮਰਾ ਜ਼ਰੂਰ ਘੁਮਾ ਤੂੰ, ਬਾਈ ਸਪੈਸ਼ਲ ਆਏ ਆ ਦੇਖ ਲੈ ਹਨਾ।
ਨਹੀਂ ਨਹੀਂ ਬਹੁਤ ਘੈਂਟ। ਇੱਧਰ ਹਾਂ
ਹਾਂ ਤੇ ਬਾਈ ਤੁਸੀਂ ਸਹੀ ਕਹਿ ਰਹੇ ਹੋ ਜਮਾ ਹਨਾ, ਅਸੀਂ ਵੀ ਸੁਣ ਰਹੇ ਹਾਂ, ਸੁਰੀਲੇ ਬਹੁਤ ਆ ਬਾਈ। ਤੇ ਲੈ ਵੀ ਬਾਈ ਹੁਣ ਸੁਣਾ ਗਾਣਾ।
ਹੁਣ ਬਾਈ ਆਜੋ, ਖੜ ਜਾਓ, ਆਪਾਂ ਸਮਾਪਤੀ ਕਰਨੀ ਆ ਗਾਣਾ ਗਾ ਕੇ, ਠੀਕ ਹੈ।
ਹੂੰ।
ਹੋ ਰਾਂਝੇ ਦੇ ਦਰ ਜਾ ਕੇ, ਰਾਂਝੇ ਦੇ ਦਰ ਜਾ ਕੇ, ਹੀਰਾਂ ਮੰਗੀਆਂ ਇਹੋ ਦੁਹਾਈਆਂ ਨੇ, ਤੇਰੀ ਯਾਰੀ ਨੇ ਸੱਜਣਾ ਮੇਰੇ ਦਿਲ ਨੂੰ ਕੁੰਡੀਆਂ ਪਾਈਆਂ ਨੇ, ਤੇਰੀ ਯਾਰੀ ਨੇ ਸੱਜਣਾ ਮੇਰੇ ਦਿਲ ਨੂੰ ਕੁੰਡੀਆਂ ਪਾਈਆਂ ਨੇ।
ਕਿਆ ਬਾਤ ਆ ਬਾਈ, ਹਨਾ, ਰੂਹ ਖੁਸ਼ ਹੋ ਜਾਂਦੀ ਹੈ ਬਾਈ ਦਾ ਗਾਣਾ ਸੁਣ ਕੇ। ਬਾਈ ਇੱਕ ਰੰਗ ਤੁਹਾਡਾ ਭੰਡਾਂ ਵਾਲਾ ਵੀ ਦੇਖਿਆ ਹਨਾ ਮੈਂ ਇੰਸਟਾਗ੍ਰਾਮ ਦੇ ਉੱਤੇ, ਉਹ ਵੀ ਥੋੜਾ ਜਿਹਾ ਜੇ ਝਲਕ ਹੋ ਜੇ ਤਾਂ ਕੁਛ।
ਉਹਨਾਂ ਵੀ ਆਈ ਸੀਗਾ, ਭੰਡ ਕਰਦੀ ਸੀ ਨਾ ਕਾਲਜ।
ਹਾਂ ਹਾਂ, ਮੈਂ ਸੁਣਿਆ ਵੀ ਤੁਸੀਂ ਗੋਲਡ ਮੈਡਲ ਹਨਾ ਯੂਨੀਵਰਸਿਟੀ ਤੋਂ ਰਹੇ ਹੋ।
ਹਾਂ, ਯੂਨੀਵਰਸਿਟੀ ਦੇ ਬਈ ਗੋਲਡ ਮੈਡਲਿਸਟ।
ਹਾਂ।
ਤੇ ਉਹ ਆਈ ਜੀ ਸੀਗਾ, ਅਸੀਂ ਭੰਡ ਕਰਦੇ ਹੁੰਦੇ ਸੀ ਹਨਾ।
ਅੱਛਾ। ਹੂੰ।
ਉਹ ਕਹਿੰਦਾ ਜਿਵੇਂ ਉਹਦਾ ਪੰਚ ਤੁਹਾਨੂੰ ਮੈਂ ਇੱਕ ਅੱਧਾ ਸੁਣਾ ਦਿੰਦਾ ਕਿ ਉਹਦਾ ਨਾਲ ਤੇਰਾ ਵਿਆਹ ਹੋ ਗਿਆ ਨਾ ਮਰਾਸੀ ਦਾ।
ਹਾਂ ਹਾਂ। ਅੱਛਾ। ਹਾਂ।
ਕਹਿੰਦਾ ਲਓ ਵੀ ਜਜਮਾਨੋ ਮਰਾਸੀ ਦੀ ਗੱਲ ਸੁਣ ਲਓ, ਇਹ ਮਰਾਸੀ ਦਾ ਨਵਾਂ ਨਵਾਂ ਹੋ ਗਿਆ ਵਿਆਹ, ਨਵਾਂ ਨਵਾਂ ਵਿਆਹ ਹੋ ਗਿਆ ਨੇ ਘਰ ਵਾਲੀ ਨੂੰ ਆਪਦੀ ਨੂੰ ਕਰਤੀ ਫਰਮਾਇਸ਼।
ਅੱਛਾ। ਅੱਛਾ।
ਕਹਿੰਦਾ ਜਾਨੂ ਕੁਝ ਐਸਾ ਕਰੋ ਕਿ ਮੈਂ ਤੜਫ ਜਾਵਾਂ, ਮੈਂ ਤੜਫ ਜਾਵਾਂ।
ਅੱਛਾ।
ਕਹਿੰਦਾ ਮਰਾਸੀ ਨੇ ਗਿੱਟੇ ਤੇ ਬੀੜੀ ਲਾਤੀ।
<laughs> ਕਿਆ ਬਾਤ ਆ ਬਈ ਯਾਰ ਹਨਾ।
ਉਧਰ ਹੀ ਘੁਮਾਵਾ ਚਾਚਾ ਵੀ ਆ ਗਿਆ, ਉਹਦੀ ਬਣਾਈ ਲਓ।
ਲੈ ਵੀ ਇੱਕ ਬੰਦਾ ਹੋਰ ਆ ਗਿਆ ਹਨਾ ਮਿਲਣ ਤੇ।
ਮੈਂਬਰ ਸਾਹਿਬ ਆ ਸਾਡੇ ਪਿੰਡ ਦੇ।
ਚੱਕ ਕੈਮਰਾ ਘੁਮਾ ਦੇ ਹੁਣ ਤੇ ਜਿਹੜਾ ਸਪੈਸ਼ਲ ਹਨਾ ਬੋਲ।
ਹੂੰ ਬੋਲਦੇ ਮਾੜਾ ਜਿਹਾ ਪੰਚਾਇਤ ਮੈਂਬਰ, ਪੰਚਾਇਤ ਮੈਂਬਰ
ਅੱਛਾ, ਤੁਸੀਂ ਦੱਸੋ ਬਾਈ ਦੇ ਬਾਰੇ।
ਬਾਈ ਮੇਰੇ ਚਾਚਾ ਜੀ ਨੇ ਪੰਚਾਇਤ ਮੈਂਬਰ, ਤੇ ਜਿਨ੍ਹਾਂ ਦੀ ਬਹੁਤ ਸਪੋਰਟ ਆਪਾਂ ਨੂੰ।
ਅੱਛਾ, ਠੀਕ ਹੈ।
ਇਹ ਵੀਡੀਓਜ਼ ਵੀ ਮੇਰੀਆਂ ਦੇਖਦੇ ਆ ਸਾਰੇ, ਸਾਰਾ ਪਿੰਡ ਹੀ ਦੇਖਦਾ ਰਿੱਕੀ।
ਹਾਂ, ਨਹੀਂ ਨਹੀਂ ਸਹੀ, ਮੈਂ ਦੇਖਿਆ ਯਾਰ ਪਿੰਡ ਦੇ ਵਿੱਚ ਤਾਂ ਸਪੋਰਟ ਹੈਗੀ ਆ ਨਾ ਤੇਰੀ।
ਹਾਂ ਹਾਂ, ਤੇ ਇੰਸਟਾਗ੍ਰਾਮ ਤੇ ਚਾਚੇ ਹੁਣੀ ਦਾ ਮੇਰੇ ਨਾਲ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਸਾਰੇ ਕਿਤੇ ਹੀ ਆ।
ਹਾਂ। ਹੂੰ ਹੂੰ ਨਹੀਂ ਵਧੀਆ ਗੱਲ ਆ, ਜਿਹੜਾ ਪਿੰਡ ਦਾ ਨਾਮ ਰੋਸ਼ਨ ਕਰੇ ਹਨਾ ਉਹ ਵਧੀਆ ਲੱਗਦਾ ਹੁੰਦਾ।
ਹਾਂ ਹਾਂ।
ਤੇ ਤੇ ਹੋਰ ਬਾਈ ਕੋਈ ਰੰਗ ਇੱਕ ਅੱਧਾ ਯਾਰ ਜੀ ਨਹੀਂ ਕਰਦਾ ਜਾਣ ਗਾਣਾ ਸੁਣਾ, ਗਾਣਾ ਸੁਣਾ।
ਔਰ ਮੈਂ ਗਾਣਾ ਸੁਣਾ ਦਿੰਦਾ ਤੁਹਾਨੂੰ, ਆਪ ਦਾ ਹੀ ਗਾਣਾ ਸੁਣਾ ਦਿੰਦਾ ਬਣਿਆ ਪਿਆ।
ਹਾਂ,
ਉਹ ਹੈਗਾ, ਅੱਖਾਂ ਵਿੱਚ ਲੰਮੀ ਪਾਈ ਕਜਲੇ ਦੀ ਤਾਰ ਨੀ, ਛੇ ਫੁੱਟ ਹਾਈਟ ਤੇਰੀ ਸੋਹਣੀ ਮੁਟਿਆਰ ਨੀ, ਮਿੱਟੀ ਚੁੰਮਦੀ ਬਹਾਨੇ ਨਾਲ ਥੇਲੀ ਪੈਰ ਦੀ, ਸਾਨੂੰ ਦੱਸ ਦੇ ਰਕਾਨੇ, ਦੱਸ ਦੇ ਰਕਾਨੇ ਤੂੰ ਇਹ ਕਿਹੜੇ ਸ਼ਹਿਰ ਦੀ, ਸਾਨੂੰ ਦੱਸ ਦੇ ਰਕਾਨੇ।
ਕਿਆ ਬਾਤ ਆ ਬਾਈ ਹਨਾ। ਬਾਈ ਧੰਨਵਾਦ ਤੁਹਾਡਾ ਹਨਾ, ਤੁਸੀਂ ਸਮਾਂ ਸਮੇਂ ਚੋਂ ਸਮਾਂ ਕੱਢਿਆ।
ਹਾਂ, ਆਪਣਾ ਆ ਇਹ ਨਹੀਂ ਆਪਾਂ ਲਿਆ ਸੀਗਾ ਵੀ ਉਹ ਨਾ ਫੌਜੀ ਸਾਹਿਬ ਦਾ ਨਾ, ਤੇ ਇਹਨਾਂ ਦਾ ਪਰਿਵਾਰ ਹੈ।
ਹਾਂ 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 ਹਾਂ।
ਇਹਨਾਂ ਨੂੰ ਮਾੜਾ ਜਿਹਾ ਇੱਕ ਵਾਰੀ ਉਹ ਕਰ ਲਓ।
ਅੱਛਾ
ਇਹ ਛੋਟਾ ਭਰਾ ਉਹਨਾਂ
ਅੱਛਾ, ਆਪਾਂ ਹਨਾ ਜਿਹੜੀ ਤੁਹਾਨੂੰ ਜਿਹੜੀ ਵੀਡੀਓ ਦਿਖਾਈ ਸੀਗੀ, ਆਪਾਂ ਵੀਡੀਓ ਦੇ ਵਿੱਚ ਆਪਾਂ ਫੌਜੀ ਸਾਹਿਬ ਦਾ ਜ਼ਿਕਰ ਕੀਤਾ ਸੀ, ਉਹਨਾਂ ਦੇ ਛੋਟੇ ਭਾਈ ਨੇ
ਹਾਂ, ਉਹਨਾਂ ਦਾ ਛੋਟੇ ਭਾਈ ਆ
ਦਾ।
ਹਨਾ ਬਹੁਤ ਦੁੱਖ ਹੋਇਆ ਦੇਖ ਕੇ। ਚਲੋ ਇੱਕ ਉਹ ਵੀ ਹੁੰਦੀ ਹੈ ਹਨਾ, ਦੇਸ਼ ਕੌਮ ਦੀ ਖਾਤਰ ਸ਼ਹੀਦ ਹੋਏ ਬਾਈ ਜੀ ਹਨਾ। ਤੇ ਸਾਨੂੰ ਇਹਨਾਂ ਦੇ ਬਾਰੇ ਥੋੜੀ ਬਹੁਤੀ ਤੁਸੀਂ ਆਪਦੀ ਜ਼ਬਾਨੀ ਦੱਸੋ ਵੀ ਤੁਹਾਡੇ ਕੀ ਲੱਗਦੇ ਸੀ ਤੇ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਸ਼ਹੀਦ ਹੋਇਆਂ ਨੂੰ?
ਹਾਂਜੀ ਹਾਂਜੀ, ਭਾਈ ਹੈ ਮੇਰਾ। ਆਹ ਉਹਦੇ ਚੌਵੀ ਸਾਲ ਹੈ ਨਾ।
ਨੜਿਨਵੇਂ ਚ ਹੋਇਆ ਵਾ ਯਾਰ, ਨੜਿਨਵੇਂ ਦਾ।
ਅੱਛਾ ਜੀ। ਤੇ
ਬਾਈ। ਇੱਕ ਵਾਰ ਨਾ ਮਤਲਬ ਮੇਰੇ ਫੁੱਫੜ ਜੀ ਆ ਹਨਾ, ਉਹਨਾਂ ਦੇ ਜਿਹੜਾ ਬੋਲਣ ਦਾ ਸਟਰਕਚਰ ਆ ਹਨਾ, ਜਾਂ ਉਹਨਾਂ ਦੀ ਵੋਕਲ ਕਾਰਡ ਆ ਜਿਹੜੀ ਵੋਕਲ ਆ ਨਾ ਉਹਨਾਂ ਦੀ, ਉਹਨਾਂ ਅਲੱਗ ਹੀ ਇੱਕ ਟਾਈਪ ਜਿਹੀ ਦੀ ਵੋਕਲ ਆ ਹਨਾ ਉਹਨਾਂ ਦੀ।
ਅੱਛਾ। ਹੂੰ ਹੂੰ
ਤੇ ਮੈਨੂੰ ਨਾ ਜਿਹੜੀਆਂ ਅਲੱਗ-ਅਲੱਗ ਵੋਕਲਾਂ ਹੁੰਦੀਆਂ ਨਾ, ਉਹ ਮੇਰੇ ਦਿਮਾਗ 'ਚ ਛੇਤੀ ਬਹਿ ਜਾਂਦੀਆਂ ਵਾ।
ਹੂੰ। ਅੱਛਾ ਅੱਛਾ।
ਹਾਂ, ਤੇ ਉਹ ਮਤਲਬ ਸੇਮ ਟੂ ਸੇਮ ਆਵਾਜ਼ ਕੱਢ ਦਿੰਦਾ ਮੈਂ, ਜਿਹੜੀ ਕੋਈ ਅਲੱਗ ਵੌਇਸ ਹੋਵੇ ਇੱਕ।
ਅੱਛਾ।
ਮੇਰੇ ਫੁੱਫੜ ਦੀ ਨਾ ਆਵਾਜ਼ ਅਲੱਗ ਜਿਹੀ ਆ।
ਹਾਂ
ਤੇ ਮੇਰੀ ਭੈਣ ਆ ਜਿਹੜੀ ਭੂਆ ਦੀ ਕੁੜੀ ਆ ਹਨਾ, ਉਹ ਟੀਵੀ ਦੇਖੀ ਜਾਂਦੀ ਸੀਗੀ, ਫਿਲਮ ਦੇਖੀ ਜਾਂਦੀ ਸੀਗੀ ਉਹ, ਨਾ ਉਹ ਜਿਹੜਾ ਉੱਚਾ ਉਹ ਨਹੀਂ ਹੁੰਦਾ ਨਾਟਕ ਜੀ ਬਾਲਿਕਾ ਵਧੂ, ਇਹੋ ਜਿਹਾ ਕੁਛ ਹਨਾ, ਉਹ ਦੇਖੀ ਜਾਂਦੀ ਸੀ।
ਹਾਂ। ਅੱਛਾ। ਹਾਂ। ਹਾਂ ਹਾਂ ਹਾਂ।
ਉਦੋਂ ਚੱਲਦੀ ਹੁੰਦੀ ਸੀ ਕਿ ਟੈਲੀਵਿਜ਼ਨ ਤੇ ਧਰਮਵੀਰ ਦੀ ਫਿਲਮ, ਧਰਮਿੰਦਰ ਦੀ ਹਨਾ, ਤੇ ਉਹ ਉਹਦਾ ਫੈਨ ਸੀਗਾ ਪੂਰਾ ਤੱਕ ਕੱਟੜ ਫੈਨ ਹਨਾ।
ਅੱਛਾ, ਹਾਂ, ਧਰਮਿੰਦਰ ਦੀ। ਹਾਂ, ਅੱਛਾ
ਤੇ ਭਾਈ ਉਹ ਕਹਿੰਦਾ ਵੀ ਉਹਦੇ ਬੋਲਣ ਦਾ ਸਟਾਈਲ ਸੀਗਾ, ਉਹਨੇ ਨਾ ਮੇਰੀ ਭੈਣ ਨੇ ਉਹ ਰਿਮੋਟ ਖੋਲਿਆ, ਉਹ ਕਹਿੰਦੀ ਮੈਂ ਨਾਟਕ ਵੇਖਣਾ।
ਅੱਛਾ, ਫੁੱਫੜ ਤੋਂ।
ਹਾਂ, ਉਹਨੇ ਖੋਲਿਆ ਰਿਮੋਟ ਤੇ ਲੁਕੋਤਾ।
ਅੱਛਾ, ਹਾਂ
ਉਹ ਕਹਿੰਦਾ
ਆ ਜਿਹੜੇ ਤੁਹਾਡੇ ਕੁੜੀ ਆ ਨਾ ਕੁੜੀ, ਮੈਨੂੰ ਦੇਖਣ ਦਿੱਤੇ, ਮੇਰਾ ਅਚਰ ਬਹੁਤ ਖੋਲਿਆ।
ਹਾਂ ਹਾਂ।
ਮੈਂ ਆਖਿਆ ਵੀ ਧਰਮਵੀਰ ਦੀ ਫਿਲਮ ਲਾ ਦੇ ਲੈ, ਮੈਨੂੰ ਲਾ ਕੇ ਦਿੱਤੇ। ਫੇਰ ਲਾ ਕੇ ਉਹ ਤੁਹਾਡਾ ਫੁੱਫੜ ਗੁੱਸੇ ਹੋ ਗਿਆ।
ਕਿਆ ਬਾਤ ਹੈ ਯਾਰ, ਹਨਾ।
ਹਾਂ, ਉਹ ਆਏ ਬੋਲਦਾ ਸੀਗਾ।
ਹਾਂ, ਤੇ ਬਈ ਹੋਰ ਕਲਾਕਾਰ ਦੀ ਆਵਾਜ਼ ਕੋਈ?
ਹੋਰ ਤੁਸੀਂ ਯਾਰ ਸਪਾਈਡਰਮੈਨ ਉਹ ਦੇਖਿਆ ਪੰਜਾਬੀ ਚ ਡੱਬ ਕੀਤੀਆਂ ਵਾਂ?
ਨਹੀਂ, ਮੇਰੇ ਧਿਆਨ 'ਚ ਨਹੀਂ ਹੈਗੀ ਗੱਲ, ਤੁਸੀਂ ਦੱਸ ਦਿਓ ਕੋਈ ਨਾ।
ਉਹ ਨਾ ਜਿਹੜੀਆਂ ਪੰਜਾਬੀ ਚ ਡੱਬ ਕੀਤੀਆਂ ਹੁੰਦੀਆਂ, ਉਹਨਾਂ ਨੇ ਜਿਹੜਾ ਸਪਾਈਡਰਮੈਨ, ਉਹਨਾਂ ਨੇ ਬੋਲਣ ਦਾ ਸਟਾਈਲ ਆ ਜਾਂਦਾ।
ਓਏ ਕੜੇਚ, ਓ ਯਾਰ ਸਪਾਈਡਰਮੈਨ, ਤੇਰੇ ਮੈਂ ਪੈਰ ਦੇ ਵਿੱਚ ਗੋਲਾ ਛੱਡਾਂਗੇ ਤੇ ਗੋਲਾ ਫਟ ਕੇ ਕਰੇਗਾ ਫੜਮ।
ਕਿਆ ਬਾਤ ਹੈ ਬਈ, ਹਨਾ।
ਰਵਿੰਦਰ ਗਰੇਵਾਲ ਆ ਜਿਹੜੇ, ਉਹ ਕਿੱਦਾਂ ਬੋਲਦੇ ਆ?
ਹੂੰ,
ਉਹੀ ਅੱਖੀਆਂ ਉਹੀ ਸੁਰਮਾ, ਪਰ ਤੱਕਣ ਵਾਲੀ ਦੀ ਅੱਖ ਬਦਲੀ, ਤੱਕਣ ਵਾਲੀ ਦੀ ਅੱਖ ਬਦਲੀ। ਫੇਰ ਆ ਗਿਆ ਆਪਣੇ ਹਾਕਮ ਸੂਫੀ, ਉਹ ਕਿੱਦਾਂ ਗਾਉਂਦੇ ਆ?
ਪਾਣੀ ਵਿੱਚ ਮਾਰਾਂ ਡੀਟਾ, ਕਰਦੀ ਪਈ ਰੋਜ਼ ਉਡੀਕਾਂ, ਰਾਂਝਣ ਮਿਲਵਾ ਦੇ ਰੱਬਾ, ਪਾਵੀਂ ਨਾ ਦੂਰ ਤਰੀਕਾਂ, ਵਿਛੜਿਆ ਯਾਰ ਮਿਲਾ ਦੇਵੇ, ਸੱਜਣਾ ਦੇ ਮੇਲ ਕਰਾ ਦੇਵੇ।
ਕਿਆ ਬਾਤ ਹੈ ਬਈ।
ਫੇਰ ਇੱਕ ਨਾ ਮੈਂ ਪਹਿਲਾਂ ਕੱਢਦਾ ਹੁੰਦਾ ਸੀਗਾ ਅਜਾਨ, ਅਜਾਨ ਨਹੀਂ ਹੁੰਦੀ ਹੁੰਦੀ ਮਸਜਿਦ ਦੇ ਵਿੱਚ, ਮਸਜਿਦ ਦੇ ਵਿੱਚ ਜਿਹੜੀ ਅਜਾਨ ਹੁੰਦੀ ਆ ਉਹ ਕਿੱਦਾਂ ਹੁੰਦੀ ਆ?
ਹਾਂ, ਅੱਛਾ,
ਹੂੰ ਅੱਲਾਹੁ ਅਕਬਰ, ਅੱਲਾਹੁ ਅਕਬਰ।
ਠੀਕ ਹੈ ਬਈ, ਹਨਾ, ਕਿਆ ਬਾਤ ਹੈ, ਹਨਾ। ਰੱਬ ਨੇ ਤੁਹਾਨੂੰ ਚੰਗਾ ਜਿਹੜਾ ਗੁਣ ਬਖਸ਼ਿਆ, ਹਨਾ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ, ਇਹੀ ਦੁਆ ਕਰਦੇ ਹਾਂ, ਹਨਾ।
ਧੰਨਵਾਦ।
ਤੇ ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ, ਹਨਾ, ਤੁਸੀਂ ਆਪਣੇ ਸਮੇਂ ਦੇ ਵਿੱਚੋਂ ਸਾਨੂੰ ਜਿਹੜਾ ਸਮਾਂ ਦਿੱਤਾ, ਹਨਾ। ਦੋਸਤੋ, ਤੁਸੀਂ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਹਨਾ, ਤੇ ਦੱਸਣਾ ਵੀ ਬਾਈ ਨੇ ਜਿਹੜੀਆਂ ਆਵਾਜ਼ਾਂ ਕਿਵੇਂ ਦੀਆਂ ਕੱਢੀਆਂ, ਲਾਈਕ ਕਮੈਂਟ ਕਰਨਾ, ਹਨਾ। ਤੇ ਮਿਲਦੇ ਹਾਂ ਕਿਸੇ ਹੋਰ ਕਲਾਕਾਰ ਦੇ ਨਾਲ, ਤਦ ਤੱਕ ਦੇ ਲਈ ਰੱਬ ਰਾਖਾ।